ਹੁਣ ਦੀ ਮਾਰ ਬਹੁਤ ਜ਼ਿਆਦਾ ਪਈ ਆ। ਕਰਜ਼ੇ ਆ ਜਿਹੜੇ ਭਰਾਵਾਂ ਨੇ ਟਰੱਕਾਂ ਦੇ ਉੱਤੇ ਜਾਂ ਟੈਕਸੀਆਂ ਤੇ ਜਾਂ ਘਰਾਂ ਦੇ ਵਾਸਤੇ ਉਹਨਾਂ ਨੇ ਲੋਨ ਚੁੱਕ ਲਿਆ, ਉਹਦੀਆਂ ਪੇਮੈਂਟਸ ਤੇ ਦੇਣੀਆਂ ਪੈਣੀਆਂ ਨੇ।
ਬਿਲਕੁਲ ਜੀ।
ਰੀਅਲ ਸਟੇਟ ਦੇ ਵਿੱਚ ਜੇ 10,000 ਆਉਂਦਾ ਤੇ ਉਹਦੇ ਕਿੰਨੇ ਕੱਟ ਲੱਗਦੇ ਆ, ਲਿਸਟਿੰਗ ਏਜੰਟ ਨੂੰ ਕਿੰਨਾ ਜਾਂਦਾ, ਸੈਲਿੰਗ ਨੂੰ ਕਿੰਨਾ ਜਾਂਦਾ ਤੇ ਕੰਪਨੀ ਦਾ ਕੀ ਸ਼ੇਅਰ ਹੁੰਦਾ, ਇਹ ਬਾਅਦ 'ਚ ਉਹਦੇ ਵਿੱਚ ਵੜ ਕੇ ਪਤਾ ਲੱਗਦਾ।
ਜਿਹੜੇ ਫੋਰਨ ਇਨਵੈਸਟਰ ਨੇ, ਇੱਕ ਖਬਰ ਆਈ ਕਿ ਉਹਨਾਂ ਤੇ 2 ਸਾਲ ਦਾ ਬੈਨ ਲਗਾ ਦਿੱਤਾ ਗਿਆ।
ਲਿਬਰਲ ਵੱਲੋਂ ਪੀਟਰ ਡਟਨ ਹੋਣਾ ਨੇ ਜਿਹੜੀ ਆ ਇਹ ਅਨਾਉਂਸਮੈਂਟ ਕਰੀ ਸੀ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਅਸੀਂ ਇਸ ਤਰ੍ਹਾਂ ਦਾ ਜਿਹੜਾ ਬੈਨ ਲਾਵਾਂਗੇ। ਜਿਹੜਾ ਬੈਨ ਲੱਗਾ ਫੋਰਨ ਬਾਇਰਸ ਦੇ ਉੱਤੇ, ਇਹ 1 ਅਪ੍ਰੈਲ 2025 ਤੋਂ ਜਿਹੜਾ ਲਾਗੂ ਹੋਣਾ ਤੇ 2 ਸਾਲ ਤੱਕ ਚੱਲਣਾ, ਯਾਨੀ ਕਿ 2027 ਤੱਕ ਚੱਲਣਾ।
ਜੀ।
ਉਹਨਾਂ ਨੂੰ ਬੈਨ ਲਾਇਆ ਗਿਆ ਕਿ ਤੁਸੀਂ ਬਣਿਆ ਹੋਇਆ ਘਰ ਨਹੀਂ ਲੈ ਸਕਦੇ।
ਕੁਛ ਭਰਾ ਕਹਿ ਰਹੇ ਸੀ ਵੀ 4 ਕੱਟ ਲੱਗਣਗੇ, ਕੁਛ 5 ਪ੍ਰੋਡਕਟ ਕਰ ਰਹੇ।
ਜੋ RBA ਦੀਆਂ ਮੀਟਿੰਗਾਂ ਜਾਂ ਉਹਨਾਂ ਦੀਆਂ ਅਨਾਉਂਸਮੈਂਟ ਹੈ, ਉਹ ਤੋਂ ਮਤਲਬ ਪਤਾ ਲੱਗਦਾ 4 ਕੱਟ ਲੱਗਣਗੇ। ਤਕਰੀਬਨ 1% ਤੱਕ ਜਿਹੜਾ ਵਾ ਉਹ ਅਰਾਊਂਡ ਨਵੰਬਰ ਤੱਕ ਉਹ ਜਾਊਗਾ ਥੱਲੇ।
ਥੱਲੇ।
ਔਰ ਮੈਨੂੰ ਲੱਗਦਾ ਕਿ ਜਦੋਂ ਉਹ ਥੱਲੇ ਜਾਊਗਾ ਨਾ, ਅਗਲਾ ਸਾਲ ਸਾਡੇ ਲਈ ਕੰਮ ਕਰਨ ਦਾ ਹੋਊਗਾ ਔਰ ਵਧੀਆ ਤਰੀਕੇ ਨਾਲ ਕੰਮ ਕਰਨ ਦਾ ਹੋਊਗਾ। ਤੇ ਜਿਹੜੇ ਵੀ ਭਰਾ ਨੇ, ਉਹਨਾਂ ਨੂੰ ਇਹੋ ਸਲਾਹ ਆ ਜਿਨ੍ਹਾਂ ਦੇ ਮਹਿੰਗੇ ਘਰ ਨੇ ਕਿ ਉਹਨੂੰ ਰੈਂਟ ਤੇ ਹੀ ਦੇਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ 5AAB TV AUSTRALIA ਔਰ ਪੋਡਕਾਸਟ ਦੀ ਲੜੀ ਦੇ ਵਿੱਚ ਪ੍ਰੋਗਰਾਮ ਗੱਲ ਤੇ ਹੱਲ ਨਵ ਸਰਕਾਰੀਆ ਬਾਈ ਹੋਣਾ ਨਾਲ। 2024 ਦੇ ਵਿੱਚ ਤੁਸੀਂ ਇਸ ਪੋਡਕਾਸਟ ਦੀ ਲੜੀ ਵਿੱਚ ਬਹੁਤ ਸਾਰੇ ਪ੍ਰੋਗਰਾਮ ਦੇਖੇ, ਜਿਨ੍ਹਾਂ ਵਿੱਚ ਅਸੀਂ ਅਕਸਰ ਲੋਕਲ ਮੁੱਦਿਆਂ ਤੋਂ ਲੈ ਕੇ ਇੱਥੋਂ ਦੀ ਰੀਅਲ ਸਟੇਟ ਇੰਡਸਟਰੀ ਔਰ ਜਿਹੜਾ ਕੰਮਕਾਰ ਜਿਹੜਾ ਸਾਡਾ ਰਿਹਾ, ਉਹ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਉਹਦੇ ਵਿੱਚ ਆਈਆਂ ਤੇ ਭਵਿੱਖ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਚੰਗੀਆਂ ਖਬਰਾਂ ਬਾਰੇ ਵੀ ਸਰਕਾਰੀਆ ਸਾਹਿਬ ਜ਼ਿਕਰ ਕਰਦੇ ਰਹੇ ਨੇ। IRC industrial residential commercial real estate ਤੋਂ ਸਾਡੇ ਨਾਲ ਜੁੜ ਚੁੱਕੇ ਨੇ ਔਰ ਜਿਹੜਾ ਗੈਪ ਪਿਆ ਉਹਦਾ ਕਾਰਨ ਸੀ ਕਿ ਪੰਜਾਬ ਦਾ ਫੇਰਾ ਲਾ ਕੇ ਆਏ ਨੇ, ਉਹ ਵੀ ਆਪਣੇ ਤੋਂ ਪੁੱਛਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਸਰਕਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਤਾਂ ਜੀ
ਸਤਿ ਸ਼੍ਰੀ ਅਕਾਲ ਵਾਮ ਸਾਹਿਬ। ਮੈਂ ਸਾਰੇ ਜਿਹੜੇ ਪਿਆਰੇ ਦਰਸ਼ਕ ਆ 5AAB TV AUSTRALIA ਦੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ,
ਤੇ ਛੁੱਟੀਆਂ ਤੋਂ ਬਾਅਦ ਜਿਹੜਾ 2025 ਦਾ ਅੱਜ ਆਪਣਾ ਪਲੇਠਾ, ਯਾਨੀ ਕਿ ਪਹਿਲਾ ਜਿਹੜਾ ਪ੍ਰੋਗਰਾਮ ਆ, ਤੇ ਬੜੀ ਐਨਰਜੀ ਆ ਕਿ ਆਪਾਂ ਜਿਹੜੀਆਂ ਗੱਲਾਂ ਬਾਤਾਂ ਕਰਨੀਆਂ, ਜਿਹੜੀਆਂ ਪਿਛਲਾ ਸਾਲ ਜਿਹੜਾ ਲੰਘ ਕੇ ਗਿਆ, ਮਹਾਰਾਜ ਨੇ ਜਿਹੜਾ ਵਧੀਆ ਜਿਹੜਾ ਨਵਾਂ ਸਾਲ ਚੜਾਇਆ, ਤੇ ਉਹਦੇ ਤੇ ਆਪਾਂ ਜਿਹੜੀਆਂ ਗੱਲਾਂ ਬਾਤਾਂ ਅੱਜ ਕਰਾਂਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਹਾਂਜੀ।
ਬਿਲਕੁਲ ਸਰਕਾਰੀ ਸਾਹਿਬ, ਇੱਥੋਂ ਦੀਆਂ ਗੱਲਾਂ ਤਾਂ ਆਪਾਂ ਕਰਾਂਗੇ, ਪਰ ਕਿਵੇਂ ਰਿਹਾ ਪੰਜਾਬ ਦਾ ਫੇਰਾ?
ਹਾਂਜੀ
ਤੁਸੀਂ ਜਾ ਕੇ ਆਏ ਹੋ। ਆਪਾਂ ਨੂੰ ਇੱਥੇ ਕਈ ਵਾਰੀ ਮਿਕਸ ਜਿਹੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਔਰ ਕਈ ਵਾਰ ਤਾਂ ਆਪਾਂ ਨੂੰ ਜਿਹੜੀ ਸਹੀ ਖਬਰ ਹੁੰਦੀ ਆ ਉਹ ਮਿਲਦੀ ਵੀ ਨਹੀਂ।
ਹਾਂਜੀ ਹਾਂਜੀ।
ਕਿਵੇਂ ਰਿਹਾ ਐਕਸਪੀਰੀਅੰਸ?
ਵੇਖੋ, ਪੰਜਾਬ ਮੇਨਲੀ ਦੋ ਤਿੰਨ ਤਰ੍ਹਾਂ ਦੇ ਲੋਕ ਜਾਂਦੇ ਆ।
ਹੂੰ
ਇੱਕ ਜਾਂਦੇ ਆ ਜੀ ਉੱਥੇ ਜਿਹੜਾ ਕਿ ਪਹਿਲੀ ਫੋਟੋ ਕਿਸੇ MLA ਨਾਲ ਆਊਗੀ, ਫਿਰ MP ਨਾਲ ਆਊਗੀ, ਫਿਰ ਦੋ ਚਾਰ ਕਲਾਕਾਰਾਂ ਨਾਲ ਆਊਗੀ, ਕਿ ਉਹ ਮਤਲਬ ਸਾਰਾ ਦੌਰਾ ਉਹ ਕੱਢਣ ਜਾਂਦੇ ਆ।
ਹਾਂਜੀ। ਹੂੰ ਹੂੰ ਹੂੰ
ਇੱਕ ਲੋਕ ਜਾਂਦੇ ਆ ਜਿਹੜੇ ਘਰੇਲੂ, ਜਿਹੜੇ ਮਾਇੰਡ ਰਿਲੈਕਸ ਕਰਨ ਜਾਂਦੇ ਆ, ਆਪਣੇ ਘਰ ਰਹਿਣ ਜਾਂਦੇ ਆ, ਜਾਂ ਮਤਲਬ ਕਿ ਉਰੇ ਪਰੇ ਨੂੰ ਥੋੜ੍ਹਾ ਤਿਆਗ ਕੇ ਆਪਣਾ ਜ਼ਿੰਦਗੀ ਦਾ ਆਨੰਦ ਲੈਣ ਜਾਂਦੇ ਆ।
ਬਿਲਕੁਲ। ਹੂੰ ਅਵੋਇਡ ਕਰਦੇ। ਬਿਲਕੁਲ ਬਿਲਕੁਲ, ਇੱਕ ਬ੍ਰੇਕ ਮਿਲ ਜਾਂਦੀ ਉਹਨਾਂ ਨੂੰ।
ਸੋ ਹਾਂਜੀ। ਸੋ ਮੈਂ ਐਤਕੀ ਦੂਸਰੀ ਕੈਟਾਗਰੀ 'ਚੋਂ ਸੀ ਜੀ ਕਿ ਮੈਨੂੰ ਇਹ ਕਿ ਵੱਧ ਤੋਂ ਵੱਧ ਜਿੰਨਾ ਰਿਲੈਕਸ ਕੀਤਾ ਜਾਂਦਾ ਅਤੇ ਜਿੰਨਾ ਮਾਇੰਡ ਰੈਸਟ ਕੀਤੀ ਜਾਂਦੀ ਹੈ, ਜਿੰਨੀ ਮੈਡੀਟੇਸ਼ਨ ਕੀਤੀ ਜਾਂਦੀ ਹੈ, ਜਿੰਨਾ ਆਪਣੇ ਆਪ ਨੂੰ ਪਰਿਵਾਰ ਨੂੰ ਸਮਾਂ ਦਿੱਤਾ ਜਾਂਦਾ, ਓਨਾ ਜਿਹੜਾ ਦਿੱਤਾ ਜਾਵੇ।
ਹੂੰ ਬਿਲਕੁਲ ਬਿਲਕੁਲ
ਕਿਉਂਕਿ ਮੈਲਬਨ ਤੁਸੀਂ ਵੀ ਜਾਣਦੇ ਹੋ ਕਿ ਬਹੁਤ ਜ਼ਿਆਦਾ ਗਤੀਵਿਧੀਆਂ ਵਾਲਾ ਸ਼ਹਿਰ ਆ।
ਬਿਲਕੁਲ ਬਿਲਕੁਲ।
ਹਰ ਦਿਨ ਇੱਥੇ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਅਤੇ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਆ, ਆਉਣਾ ਜਾਣਾ, ਮੀਂਹ ਪੈਂਦਾ ਆ, ਸਾਰੇ ਸੱਜਣ ਪਿਆਰ ਵਾਲੇ ਆ।
ਹੂੰ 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 ਬਿਲਕੁਲ
ਸੋ ਇਸ ਕਰਕੇ ਜਿਹੜਾ ਵਾ ਉਹ ਵੀ ਸਮਾਂ ਦੇਣਾ ਜਿਹੜਾ ਵਾ ਪਰਿਵਾਰ ਨੂੰ ਬੜਾ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ।
ਅਤੇ ਤਕਰੀਬਨ 2 ਕੁ ਮਹੀਨੇ ਐਤਕੀ ਲਾ ਕੇ ਆਏ ਹਾਂ ਅਤੇ ਬੜਾ ਹੀ ਵਧੀਆ ਲੰਘਿਆ।
ਹੂੰ
ਅੰਮ੍ਰਿਤਸਰ ਤੋਂ ਮੈਂ ਬਿਲੋਂਗ ਕਰਦਾ ਹਾਂ ਅਤੇ ਅੰਮ੍ਰਿਤਸਰ ਹੁਣ ਜਿਹੜਾ ਕਹਿ ਲਈਏ ਕਿ ਆਪਣਾ ਦੂਸਰਾ ਚੰਡੀਗੜ੍ਹ ਬਣ ਚੱਲਿਆ, ਬਹੁਤ ਜ਼ਿਆਦਾ ਤਰੱਕੀ 'ਤੇ ਆ।
ਹੂੰ ਜੀ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਬੜੀ ਖੁਸ਼ੀ ਹੋਈ ਉੱਥੇ ਜਿੰਨੀਆਂ ਸਹੂਲਤਾਂ, ਜਿੰਨਾ ਸਿਸਟਮ ਹੋ ਗਿਆ ਕਰ ਕਰਾ ਕੇ ਤੁਸੀਂ ਲਾ ਲਓ ਕਿ ਮੈਲਬਨ ਬਣ ਗਿਆ ਜੀ, ਉਹ ਸੇਮ ਸੋਰਟ ਆਫ ਹੋ ਗਿਆ ਐਨਵਾਇਰਮੈਂਟ ਹੁਣ ਉੱਥੇ।
ਹੂੰ ਹੂੰ ਬਿਲਕੁਲ। ਸਰਕਾਰ ਸਾਹਿਬ, ਚਲੋ ਆਪਾਂ ਅਗਲੀ ਗੱਲ ਤੇ ਵੀ ਆਉਣੇ। ਬਲ ਸਾਹਿਬ ਨਾਲ ਗੱਲ ਹੋ ਰਹੀ ਸੀ, ਉਹ ਵੀ ਇਸੇ ਏਰੀਏ ਤੋਂ ਬਿਲੋਂਗ ਕਰਦੇ ਨੇ।
ਹਾਂਜੀ
ਮੇਰੇ ਲਈ ਬੜੀ ਹੈਰਾਨ, ਕਿਉਂਕਿ ਮੈਨੂੰ 7-8 ਸਾਲ ਹੋ ਗਏ ਗਏ ਨੂੰ।
ਹਾਂਜੀ
ਜਿਹੜੀਆਂ ਚੀਜ਼ਾਂ ਉਹਨਾਂ ਨੇ ਦੱਸੀਆਂ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਉੱਥੇ ਜਿਹੜੀਆਂ ਮਿਲ ਰਹੀਆਂ ਨੇ, ਵਾਪਰ ਰਹੀਆਂ ਨੇ, ਔਰ ਜਿਹੜੀਆਂ ਹੋਣ ਜਾ ਰਹੀਆਂ ਨੇ, ਜਿਹੜੀਆਂ ਤੁਸੀਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ 'ਚ ਹੋਣਗੀਆਂ।
ਹਾਂਜੀ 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 ਹਾਂਜੀ
ਸੋ ਬਹੁਤ ਵਧੀਆ ਜੀ, ਚੰਗੀ ਗੱਲ ਆ
ਹਾਂਜੀ। ਜਿਹੜਾ ਲੋਹਾਨ ਸਾਹਿਬ, ਇੱਥੇ ਨਿੱਕਾ ਜਿਹਾ ਮੈਂ ਐਡ ਕਰਾਂ ਕਿ ਜਿਹੜਾ ਰਿਵਰਸ ਮਾਈਗ੍ਰੇਸ਼ਨ ਦਾ ਵੀ ਆਪਾਂ ਗੱਲ ਕਰ ਰਹੇ ਨਾ ਕਿ ਰਿਵਰਸ ਮਾਈਗ੍ਰੇਸ਼ਨ, ਮੈਨੂੰ ਲੱਗਦਾ ਲੋਕਾਂ ਨੇ ਜੌਬ ਓਪਰਚੁਨਿਟੀਜ਼ ਜਾਂ ਬਿਜ਼ਨਸ ਓਪਰਚੁਨਿਟੀਜ਼ ਕਰਕੇ ਵੀ ਪਿਛਾਂਹ ਨੂੰ ਭੱਜਣਾ, ਕਿਉਂਕਿ ਜੇ property ਦੀ ਗਰੋਥ ਵੇਖੀ ਜਾਵੇ, ਅਸੀਂ ਵੀ ਥੋੜ੍ਹੀ ਬਹੁਤੀ ਇਨਵੈਸਟਮੈਂਟ ਕਰੀ ਸੀ, ਆਸਟ੍ਰੇਲੀਆ ਦੇ ਮੁਕਾਬਲੇ ਉਹ ਬਹੁਤ ਵੱਡੇ ਜੰਪ ਵੱਜੇ ਆ ਉੱਥੇ।
ਜੀ। ਹੂੰ ਬਿਲਕੁਲ ਜੀ। ਹੂੰ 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 ਬਿਲਕੁਲ।
ਅਤੇ ਜਿੰਨਾ ਲੋਕਾਂ ਨੇ ਉੱਥੇ ਪੈਸਾ ਇਨਵੈਸਟ ਕੀਤਾ ਇਸ ਵੇਲੇ ਪੂਰੇ ਚੜ੍ਹਦੀ ਕਲਾ 'ਚ ਨੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਆ।
ਚੜ੍ਹਦੀ ਕਲਾ। ਹੂੰ
ਪਤਾ ਨਹੀਂ ਇੱਥੋਂ ਲੱਗਦਾ ਹੁੰਦਾ, ਇੱਥੋਂ ਹੀ ਕਹਿੰਦੇ ਹੁੰਦੇ ਆ ਨਸ਼ੇ ਦਾ ਬੜਾ ਮੁੱਦਾ ਹੈ, ਗਰੀਬੀ ਦਾ ਬੜਾ ਮੁੱਦਾ ਹੈ, ਫਲਾਣਾ ਢਿੰਗੜਾ।
ਹੂੰ ਹੂੰ
ਉਹ ਉੱਥੇ ਜਾ ਕੇ ਵੇਖੀਦਾ, ਮੈਂ ਕਹਿੰਦਾ ਵੀ ਚੜ੍ਹਦੇ ਤੋਂ ਚੜ੍ਹਦੀ ਗੱਡੀ ਆ, ਨਜ਼ਾਰੇ ਲੈਣ ਡੇ ਲੋਕ, ਕੋਈ ਪਰਵਾਹ ਹੀ ਨਹੀਂ ਕਿਸੇ ਨੂੰ ਹੈਗੀ।
ਚਲੋ
ਪੰਜਾਬ ਜਿਹੜਾ ਵਾਕਈ ਉਹ ਗੁਰਾਂ ਦੇ ਨਾਂ 'ਤੇ ਵਸਦਾ ਬੜੀ ਚੜ੍ਹਦੀ ਕਲਾ 'ਚ।
ਬਿਲਕੁਲ ਬਿਲਕੁਲ ਬਿਲਕੁਲ, ਚੰਗੀ ਗੱਲ ਆ ਜੀ, ਚੰਗਾ ਲੱਗਾ ਸਰਕਾਰ ਸਾਹਿਬ ਸੁਣ ਕੇ।
ਹਾਂਜੀ। ਹੂੰ। ਹਾਂਜੀ।
ਹੁਣ ਆਪਾਂ ਆਈਏ ਇੱਥੋਂ ਦੇ ਬਿਜ਼ਨਸ ਤੇ, ਜਿੱਥੇ ਕਿ ਆਪਾਂ ਹੁਣ ਤੁਸੀਂ ਛੁੱਟੀਆਂ ਕੱਟਿਆ, ਪਰ ਫਿਰ ਇੱਥੋਂ ਹੀ ਸ਼ੁਰੂ ਕਰਨਾ ਆਪਾਂ।
ਜੀ। ਹਾਂਜੀ।
ਸਰਕਾਰੀ ਸਾਹਿਬ, ਜਿੰਨੇ ਪ੍ਰੋਗਰਾਮ 2024 ਚ ਕੀਤੇ, ਜ਼ਿਆਦਾਤਰ ਮੇਰੇ ਸਵਾਲ ਇਹ ਹੁੰਦੇ ਸੀ ਤੇ ਤੁਹਾਡਾ ਜਵਾਬ ਵੀ ਅੱਗੇ ਇਹੀ ਹੁੰਦਾ ਸੀ ਵੀ ਆਹ ਜਿਹੜਾ ਸਾਲ ਆ ਕਿਵੇਂ ਨਾ ਕਿਵੇਂ ਲੰਘੂਗਾ ਤੇ 2025 ਤੋਂ ਅੱਗੇ ਆਉਣ ਵਾਲੇ ਸਾਲ ਸਾਡੇ ਲਈ ਚੰਗੇ ਹੋਣਗੇ।
ਜੀ। ਜੀ।
ਸਾਡੇ ਲਈ ਕਹਿਣ ਦਾ ਮਤਲਬ ਸਾਡੇ ਕੰਮਾਂ ਕਾਰਾਂ ਲਈ, ਔਰ ਤੁਹਾਡਾ ਕੰਮ ਜੇ ਕਮਰਸ਼ੀਅਲ ਜਾਂ ਇੰਡਸਟਰੀਅਲ ਜਾਂ ਰੈਜ਼ੀਡੈਂਸ਼ੀਅਲ ਰੀਅਲ ਸਟੇਟ ਨੂੰ ਲੈ ਕੇ ਆ, ਪਰ ਤੁਹਾਡੇ ਵੀ ਜਿਹੜੇ ਕਸਟਮਰ ਨੇ, ਅਸੀਂ ਭੈਣ ਭਰਾ ਜਿਨ੍ਹਾਂ ਨੇ ਘਰ ਖਰੀਦਣਾ, ਵੇਚਣਾ, ਜ਼ਮੀਨ ਇੱਧਰ ਕਰਨੀ ਆ।
ਜੀ। ਹਾਂਜੀ ਹਾਂਜੀ ਹਾਂਜੀ। ਜੀ।
ਚੰਗੀ ਖਬਰ ਆਈ ਸਰਕਾਰੀ ਸਾਹਿਬ, interest ਰੇਟ 'ਚ ਕੱਟ ਇੱਕ ਲੱਗ ਗਿਆ।
ਹਾਂਜੀ ਹਾਂਜੀ।
ਹੋਰ ਕਿਵੇਂ ਦੇਖ ਰਹੇ ਹੋ 2025 ਨੂੰ?
ਬਿਲਕੁਲ, ਖਬਰ ਤੇ ਜਿਹੜੀ ਵਧੀਆ ਉਹਨੂੰ ਵਧੀਆ ਹੀ ਕਹਿਣਾ ਚਾਹੀਦਾ, ਪਰ ਖਬਰ ਐਤਕੀ ਹੋਮਿਓਪੈਥੀ ਦੀ ਦਵਾਈ ਵਰਗੀ ਆ ਕਿ ਜਿਹੜੀ ਖੁਰਾਕ ਹੁਣ ਖਾਧੀ ਇਹਦਾ ਅਸਰ 6 ਕੁ ਮਹੀਨਿਆਂ ਨੂੰ ਬਾਅਦ ਹੋਣਾ।
ਹੂੰ ਬਿਲਕੁਲ ਜੀ।
ਅਜੇ too early to say anything.
ਹੂੰ
ਅਜੇ ਜਿਹੜੇ ਲੋਕ ਆ ਸਟਿਲ ਉਹ ਟਰੋਮਾ ਦੇ ਵਿੱਚ ਹੈਗੇ, ਜਿਹੜੇ ਪਤਾ ਨਹੀਂ ਕਿਹੜੀ ਗੱਲੋਂ ਆ।
ਹੂੰ ਹੂੰ ਬਿਲਕੁਲ।
ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਤੇ ਇਸ ਚੀਜ਼ ਨਾਲ ਚਾਅ ਚੜ੍ਹਨਾ ਹੈ ਕਿ ਜਿਹੜਾ interest ਰੇਟ ਥੱਲੇ ਗਿਰ ਗਿਆ, ਪਰ ਬਾਇਰ ਪਤਾ ਨਹੀਂ ਕਿੱਥੇ ਹੈ ਇਸ ਵੇਲੇ।
ਹੂੰ ਹੂੰ
ਜਿਹੜਾ ਬਾਇਰ ਆ ਮਾਰਕੀਟ ਦੇ ਵਿੱਚੋਂ ਹਾਲ ਦੀ ਘੜੀ ਗਾਇਬ ਆ।
ਹੂੰ
ਜਿਹੜਾ ਲੋਕਾਂ ਦੇ ਦਿਮਾਗ 'ਚ ਇਸ ਤਰੀਕੇ ਦੇ ਨਾਲ ਅਜੇ ਵੀ ਜਿਹੜਾ ਡਰ ਉਹ ਹੈਗਾ ਕਿ ਅਸੀਂ ਮਤਲਬ ਜੋ ਸਾਡੇ ਕੋਲ ਪੈਸਾ ਉਹਨੂੰ ਖਰਚੀਏ ਕਿ ਨਾ ਖਰਚੀਏ।
ਸਪੈਂਡਿੰਗ
ਹਾਲਾਂਕਿ ਜਿਹੜੇ ਸਿਆਣੇ ਲੋਕ ਆ, ਜਿਹੜੇ ਆਪਾਂ ਕਹਿ ਸਕਦੇ ਹਾਂ ਜਿਹੜੇ ਇੰਸਟੀਟਿਊਸ਼ਨਲ ਬਾਇਰਸ ਹੁੰਦੇ ਆ ਜਾਂ ਦੂਸਰੇ ਫੋਰਨਰ ਬਾਇਰਸ ਹੁੰਦੇ ਆ, ਵੱਡੀਆਂ ਪਾਰਟੀਆਂ ਹੁੰਦੀਆਂ, ਵੱਡੀਆਂ ਕੰਪਨੀਆਂ, ਉਹ ਐਸ ਇੰਡੀਕੇਸ਼ਨ ਤੋਂ ਪੂਰੇ ਅਲਰਟ ਹੋ ਜਾਂਦੇ ਆ ਤੇ ਪਹਿਲਾਂ ਬਾਇੰਗ ਜਿਹੜੀ ਹੈ ਸ਼ੁਰੂ ਕਰ ਦਿੰਦੇ। ਇਸੇ ਕਰਕੇ ਉਹਨਾਂ ਨੂੰ ਪਤਾ ਹੁੰਦਾ ਕਿ ਰਾਈਟ ਟਾਈਮ ਤੇ ਜਦੋਂ ਉਹਨਾਂ ਨੇ ਬਾਇੰਗ ਰੋਕ ਦਿੱਤੀ, ਉਦੋਂ ਫਿਰ ਹੌਲੀ ਹੌਲੀ ਮਾਰਕੀਟ ਥੱਲੇ ਸਲੋ ਹੋ ਜਾਂਦੀ ਹੈ, interest ਰੇਟ ਵੀ ਵੱਧ ਜਾਂਦੇ, ਸਾਰਾ ਕੁਝ ਹੋ ਜਾਂਦਾ। ਪਰ ਜਿਹੜਾ ਆਮ ਲੋਕ ਆ, ਉਹਨਾਂ ਤੱਕ ਇਹ ਖਬਰਾਂ ਦਾ ਅਸਰ ਬੜੀ ਲੇਟ ਪਹੁੰਚਦਾ। ਬੜਾ ਸਿਰ ਖਪਾਈਦਾ, ਬੜਾ ਸਮਝਾਈਦਾ ਲੋਕਾਂ ਨੂੰ ਕਿ ਕਿਹੜੇ ਵੇਲੇ property ਖਰੀਦਣੀ ਚਾਹੀਦੀ ਹੈ, ਕਿਹੜੇ ਵੇਲੇ ਵੇਚਣੀ ਚਾਹੀਦੀ ਹੈ, ਤੇ ਜੇ ਕਿਸੇ ਦੇ ਕੋਲ ਤਿੰਨ ਚਾਰ ਪ੍ਰਾਪਰਟੀਆਂ ਹੈਗੀਆਂ, ਕਿਹਦਾ ਉਹਨਾਂ ਨੂੰ ਰੱਖਣ ਦਾ ਫਾਇਦਾ, ਕਿਹਦਾ ਉਹਨਾਂ ਨੂੰ ਵੇਚਣ ਦਾ ਫਾਇਦਾ। ਪਰ ਉਹ ਇੱਕ ਗੱਲ ਹੁੰਦੀ ਆ ਕਿ ਸਾਡੇ ਇਹ ਬੜਾ ਚੱਲਦਾ ਹੈ ਕਿ ਜਦੋਂ ਅਸੀਂ ਕਿਸੇ ਨੂੰ ਗੱਲ ਦੱਸਦੇ ਹਾਂ ਤੇ ਅਗਲਾ ਬੰਦਾ ਪਹਿਲਾਂ ਇਹ ਸੋਚਦਾ ਕਿ ਇਹਦਾ ਕੀ ਫਾਇਦਾ। ਤਾਂ ਪਹਿਲੀ ਤੇ ਗੱਲ ਇਹ ਹੈ ਕਿ ਭਾਈ ਜੇ ਅਸੀਂ ਤੁਹਾਡਾ ਫਾਇਦਾ ਕਰਾਵਾਂਗੇ, ਫਿਰ ਸਾਡਾ ਫਾਇਦਾ ਹੋਣਾ ਪਹਿਲੇ ਨੰਬਰ ਤੇ। ਦੂਜੀ ਗੱਲ, ਜੇ ਤੁਹਾਡਾ ਲੱਖ ਦਾ ਹੋਇਆ, ਸਾਡਾ 10,000 ਦਾ ਹੋਣਾ। ਸੋ ਇਹ ਚੀਜ਼ ਜਿਹੜੀ ਆ, ਜਿਹੜੀ ਸਲਾਹ ਸਾਡੀ ਜਿਹੜੀ ਆ, ਅਸੀਂ ਪੂਰਾ ਮਾਰਕੀਟ ਦੇ ਨਾਲ ਅਪਡੇਟ ਹੁੰਨੇ ਆ, ਰੀਅਲ ਸਟੇਟ ਮਾਰਕੀਟ ਦੇ ਨਾਲ।
ਬਿਲਕੁਲ ਬਿਲਕੁਲ
ਇਸ ਵੇਲੇ ਰੈਜ਼ੀਡੈਂਸ਼ੀਅਲ ਦੇ ਵਿੱਚ ਕੀ ਹੋਣ ਡਿਆ, ਕਮਰਸ਼ੀਅਲ ਦੇ ਵਿੱਚ, ਇੰਡਸਟਰੀਅਲ ਦੇ ਵਿੱਚ ਕੀ ਹੋਣ ਡਿਆ, ਸਾਰਾ ਕੁਝ ਉਹਦੇ ਨਾਲ ਅਪਡੇਟ ਆਪਾਂ ਹੈਗੇ ਆ। 2024 ਜਿਹੜਾ ਦਸੰਬਰ ਦੇ ਵਿੱਚ ਜਿਸ ਤਰ੍ਹਾਂ ਲੋਕ ਜਿਹੜੇ ਬਾਇਰ ਆ ਕਾਫੀ ਜਿਹੜਾ ਸ਼ਾਂਤ ਹੋ ਗਏ ਸੀ, ਕਿਉਂਕਿ ਪਿਛਲਾ ਸਾਲ ਬਹੁਤ ਔਖਾ ਲੰਘਾਇਆ। ਜੇ ਤੁਸੀਂ ਵੇਖਿਆ ਹੋਊਗਾ ਤੇ ਸਿਡਨੀ ਦੇ ਆਪਾਂ ਮੇਨਲੀ ਆਪਣੀ ਕਮਿਊਨਿਟੀ ਨੂੰ ਟਾਰਗੇਟ ਕਰਦੇ ਆ, ਮੈਂ ਬਾਕੀ ਕਮਿਊਨਿਟੀਜ਼ ਦਾ ਹਰ ਇੱਕ ਦਾ ਆਪਣਾ ਆਪਣਾ ਹਿਸਾਬ ਆ।
ਬਿਲਕੁਲ ਬਿਲਕੁਲ
ਜੇ ਤੁਸੀਂ ਵੇਖੋ ਤੇ ਮੈਲਬਨ ਦੇ ਵਿੱਚ ਜੇ ਪਿਛਲੇ ਸਾਲ ਤੱਕ ਵੀ ਮੇਲਿਆਂ ਦੀ ਜਾਂ ਪ੍ਰੋਗਰਾਮਾਂ ਦੀ ਭਰਮਾਰ ਸੀ, ਲੋਕ ਬਹੁਤ ਗਏ। ਸ਼ਾਇਦ ਐਤਕੀ ਵੀ ਚਲੇ ਜਾਣ। ਪਰ ਜਿਹੜਾ ਸਿਡਨੀ ਹੈ, ਤੁਸੀਂ ਵੇਖਿਆ ਹੌਲੀ ਹੌਲੀ ਕੁਆਇਟ ਹੋ ਗਿਆ। ਉੱਥੇ ਸਿਰਫ ਵੱਡੇ ਕਨਸਰਟ ਹੀ ਹੁੰਦੇ ਆ। ਹੁਣ ਆਮ ਜਿਹੜੇ ਛੋਟੇ ਇਕੱਠ ਜਾਂ ਛੋਟੇ ਮੇਲੇ ਉੱਥੇ ਤਕਰੀਬਨ ਜੇ ਖਤਮ ਹੋਣ ਦੇ ਤਦਾਦ ਤੇ, ਕਿਉਂਕਿ ਫਾਈਨੈਂਸ਼ੀਅਲ ਪ੍ਰੈਸ਼ਰ ਬਹੁਤ ਜ਼ਿਆਦਾ ਪਹਿਲੇ ਨੰਬਰ ਤੇ, ਕਿਉਂਕਿ ਜਿਹੜੀ ਮਾਰਗੇਜ ਹੈ, ਜਿਹੜਾ ਘਰ ਆ, ਉਹ ਬਹੁਤ ਮਹਿੰਗਾ, ਤੇ ਉੱਤੋਂ ਜੇ interest ਇੰਨਾ ਵੱਧ ਗਿਆ ਤੇ ਤੁਸੀਂ ਸੋਚੋ ਕੀ ਹਾਲ ਹੋਊਗਾ।
ਮਹਿੰਗੇ ਆ।
ਬੰਦਾ ਜਦੋਂ ਸਰਵਾਈਵ ਕਰਨ ਦੇ ਹਾਲਾਤ ਦੇ ਵਿੱਚ ਹੁੰਦਾ ਆ, ਉਦੋਂ ਉਹਨੂੰ ਮਤਲਬ ਜਿਹੜਾ ਹੋਰ ਕੁਝ ਨਹੀਂ ਸੁੱਝਦਾ, ਉਦੋਂ ਉਹਨੂੰ ਖੁਸ਼ੀ ਨਹੀਂ ਸੁੱਝਦੀ। ਤੇ ਜਿਹੜਾ ਮੈਲਬਨ ਆ, ਮੈਲਬਨ ਵੀ ਸੋਰਟ ਆਫ ਸਿਮਿਲਰ ਹਾਲਾਤ ਚੋਂ ਇਸ ਵੇਲੇ ਜਿਹੜਾ ਲੰਘ ਰਿਹਾ। ਜੇ ਟੈਕਸੀਆਂ ਵਾਲੇ ਸੌਖੇ ਹੋਣ ਤੇ ਕੁਝ ਫਰਕ ਪੈ ਸਕਦਾ, ਟਰੱਕਾਂ ਵਾਲੇ ਸੌਖੇ ਹੋਣ ਕੁਝ ਫਰਕ ਪੈ ਸਕਦਾ। ਤੇ ਤੁਹਾਨੂੰ ਪਤਾ ਦਸੰਬਰ ਜਨਵਰੀ ਦੀ ਮਾਰ ਤੇ ਟਰੱਕਾਂ ਤੇ ਪੈਣੀ ਆ।
ਬਿਲਕੁਲ ਜੀ।
110% ਪੈਣੀ ਆ। ਤੇ ਫਰਵਰੀ ਤੋਂ ਲੈ ਕੇ ਤੇ 15 ਕੁ ਮਈ ਤੱਕ ਦਾ ਫੇਰ ਉਹਨਾਂ ਕੋਲ ਸਮਾਂ ਹੁੰਦਾ। 15 ਮਈ ਤੋਂ ਫੇਰ 15 ਜੁਲਾਈ ਵਾਲੀ ਮਾਰ ਜਿਹੜੀ ਆ ਉਹ ਟਰੱਕਾਂ ਨੂੰ ਤੇ ਟੈਕਸੀਆਂ ਨੂੰ ਪੈ ਹੀ ਜਾਂਦੀ ਹੈ। ਸੋ ਇਸ ਵੇਲੇ ਜਿਹੜਾ ਅਜੇ ਬਹੁਤੇ ਲੋਕ ਜਿਹੜੇ ਉਹਨਾਂ ਨੂੰ ਇਹ ਕਿ ਕੰਮਕਾਰ ਘੱਟ ਆ ਤੇ ਆਪਾਂ ਬਾਹਰ ਸਮਾਂ ਕੱਢ ਆਈਏ। ਤੇ ਤੁਸੀਂ ਵੇਖਿਆ ਵੀ ਹੋਣਾ ਕਿ ਐਤਕੀ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਲੋਕ ਗਏ ਆ।
ਛੁੱਟੀਆਂ ਤੇ ਗਏ, ਹਾਂ।
ਤੇ ਐਤਕੀ ਮੇਰੇ ਖਿਆਲ ਜਿਹੜੇ ਮੈਲਬਨ ਦੇ ਸਾਰੇ ਚਿਹਰੇ ਆ, ਉਹ ਮੈਨੂੰ ਲੱਗਦਾ ਕਿ 1 ਮਈ ਤੋਂ ਲੈ ਕੇ ਤੁਹਾਨੂੰ 1 ਨਵੰਬਰ ਤੱਕ ਉਰੇ ਦਿਸਣਗੇ। ਅੱਧੇ ਨਵੰਬਰ 'ਚ ਚਲੇ ਗਏ ਸੀ, ਅੱਧੇ ਦਸੰਬਰ 'ਚ ਗਏ, ਫਿਰ ਜਨਵਰੀ 'ਚ ਗਏ, ਫਿਰ ਫਰਵਰੀ 'ਚ ਗਏ, ਹੁਣ ਵੀ ਲੋਕ ਅਜੇ ਜਿਹੜੇ ਆ ਉਹ ਜਾ ਰਹੇ ਆ।
ਜਾਈ ਜਾਂਦੇ। ਬਿਲਕੁਲ।
ਉਹਦਾ ਕਾਰਨ ਇੱਕੋ ਇੱਕ ਆ ਕਿ ਕੰਮ ਉਸ ਹਿਸਾਬ ਦੇ ਨਾਲ ਟਰੈਕ ਤੇ ਨਹੀਂ ਆ ਰਿਹਾ ਤੇ ਫਿਰ ਲੋਕ ਸੋਚਦੇ ਆ ਕਿ ਆਪਾਂ ਟਾਈਮ ਵੇਸਟ ਕਿਉਂ ਕਰਨਾ, ਆਪਾਂ ਹੌਲੀਡੇਜ਼ ਤੇ ਚਲੇ ਜਾਈਏ।
ਬਿਲਕੁਲ।
ਆਸ ਕਰਦੇ ਹਾਂ ਜਿਹੜਾ interest ਜਿਹੜਾ ਗਿਰਿਆ ਇਸ ਵੇਲੇ, ਜਿਹੜਾ 0.25 ਥੱਲੇ ਆਇਆ ਤੇ 4.35 ਤੋਂ 4.1 ਇਸ ਵੇਲੇ RBI ਦਾ ਜਿਹੜਾ ਰੇਟ ਆ।
ਜੀ।
ਤੇ ਉਹ ਬਾਕੀ ਜਿਹੜੇ ਬੈਂਕ ਆ, ਜਿਸ ਤਰ੍ਹਾਂ ਕਾਮਨਵੈਲਥ ਆ ਜਾਂ ANZ, ਉਹਨਾਂ ਦਾ ਆਪੋ ਆਪਣੇ ਮੁਤਾਬਕ ਜਿਹੜੀ ਆ PPR ਦਾ ਹੋ ਰਿਹਾ, ਆਪਣਾ ਜਿਹੜੇ ਪ੍ਰਿੰਸੀਪਲ ਪਲੇਸ ਦਾ ਹੋ ਰਿਹਾ ਹੈਗਾ ਤੇ ਜਿਹੜੀ ਇਨਵੈਸਟਮੈਂਟ property ਹੈ ਉਹਦਾ ਆਪਣੇ ਹਿਸਾਬ ਦੇ ਨਾਲ ਹੈਗਾ, ਪਰ ਰਿਲੀਫ ਜ਼ਰੂਰ ਇਸ ਵੇਲੇ ਜਿਹੜਾ ਮਿਲਿਆ।
ਹਾਂਜੀ। ਜੀ। ਬਿਲਕੁਲ ਬਿਲਕੁਲ।
ਹਾਂਜੀ।
ਵੈਸਟਪੈਕ ਦਾ ਆ ਗਿਆ ਜੀ। ਵੈਸਟਪੈਕ ਨੇ 4 ਤਰੀਕ ਤੋਂ ਉਹਨਾਂ ਨੇ ਕਹਿਤਾ ਵੀ ਤੁਹਾਡਾ ਜਿਹੜਾ interest ਰੇਟ ਆ ਉਹ ਉਹਦੇ ਵਿੱਚ ਕੱਟ ਲੱਗ ਜਾਊਗਾ।
ਹਾਂਜੀ।
ਤੇ ਪਰ ਜੇ ਆਪਾਂ ਸਰਕਾਰੀ ਸਾਹਿਬ ਇੱਥੇ ਇਹ ਗੱਲ ਜ਼ਰੂਰ ਕਰੀਏ, ਪ੍ਰੋਗਰਾਮ ਘੱਟ ਹੋ ਰਹੇ ਆ। ਬਹੁਤ ਸਾਰੇ ਸੱਜਣਾ ਮਿੱਤਰਾਂ ਤੋਂ ਆਫ the air ਆਪਾਂ ਗੱਲਾਂ ਸੁਣਨ ਨੂੰ ਮਿਲਦੀਆਂ ਕਿ ਲੋਕ ਇਸ ਚੀਜ਼ ਨੂੰ ਬਹੁਤ ਸੀਰੀਅਸ ਲੈ ਰਹੇ ਆ ਔਰ ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਲੱਗਦਾ ਕਿ ਉਹਨਾਂ ਨਾਲ ਹੀ ਇਹ ਕੁਝ ਹੋ ਰਿਹਾ।
ਹੂੰ। ਕੀ।
ਕਈ ਵੀਰ ਭਰਾ ਹੋਣਗੇ ਜਿਹੜੇ 2009 10 ਤੋਂ ਬਾਅਦ ਆਏ ਨੇ, ਉਹਨਾਂ ਨੇ ਸ਼ਾਇਦ ਉਹ ਰਿਸੈਸ਼ਨ 9 ਵਾਲਾ ਵੇਖਿਆ ਵੀ ਨਹੀਂ।
ਹੂੰ। ਹੂੰ।
ਉਸ ਤੋਂ ਬਾਅਦ ਪਹਿਲੀ ਵਾਰ ਉਹਨਾਂ ਨੂੰ ਲੱਗ ਰਿਹਾ ਵੀ ਯਾਰ ਇੱਥੇ ਵੀ ਰਹਿ ਕੇ ਸਾਨੂੰ ਆਹ ਡਿਫੀਕਲਟੀਜ਼ ਆ ਰਹੀਆਂ ਨੇ ਵੀ ਸਾਨੂੰ ਜਿਹੜਾ ਗਰੋਸਰੀ 'ਚ ਕੱਟ ਕਰਨੇ ਪੈ ਰਹੇ ਨੇ।
ਹਾਂਜੀ। ਹਾਂਜੀ।
ਸੋ ਬਲੀਵ ਕਰੋ ਜੀ ਤੁਸੀਂ, ਅਗਰ ਤੁਹਾਨੂੰ ਲੱਗਦਾ ਤੁਸੀਂ ਇਕੱਲੇ ਹੋ, ਇਕੱਲੇ ਨਹੀਂ ਗੇ। ਜਿੰਨੀ ਵੀ ਆਪਾਂ ਗੱਲਬਾਤ ਕਰਦੇ ਹੋ, ਚਾਹੇ ਉਹ ਛੋਟੇ ਬਿਜ਼ਨਸ ਨੇ, ਚਾਹੇ ਵੱਡੇ ਬਿਜ਼ਨਸ ਨੇ, ਸਾਰਿਆਂ ਦੇ ਵਿੱਚ ਜਿਹੜਾ ਇਹ ਚੀਜ਼ ਦੇਖਣ ਨੂੰ ਮਿਲ ਰਹੀ ਆ।
ਜੀ। ਜੀ। ਉਹ ਇਹਦੇ ਇਦਾਂ ਹੈ ਜੀ, ਜਿਸ ਤਰ੍ਹਾਂ ਜਿੰਨਾ ਕੋਈ ਸਾਡੇ ਉੱਥੇ ਬਜ਼ੁਰਗ ਪੁਰਾਣਾ, ਉਹਨੇ ਉਨੀਆਂ ਲੜਾਈਆਂ ਜ਼ਿਆਦਾ ਵੇਖੀਆਂ।
ਬਿਲਕੁਲ ਸਹੀ ਗੱਲ।
ਠੀਕ ਹੈ ਜੀ। ਸੋ ਹੁਣ ਇੱਥੇ ਇਦਾਂ ਹੈ ਕਿ ਵੇਖੋ, ਅਸੀਂ ਤੇ ਇਹ ਸਮੇਂ ਵੇਖੇ ਆ।
ਜੀ।
2007 'ਚ ਹੀ ਜਦੋਂ ਅਸੀਂ ਆਏ ਆ ਬਹੁਤੇ ਜਾਣੇ, ਉਦੋਂ ਹੀ ਇਹ ਸਮਾਂ ਸੀ ਪਹਿਲੇ ਨੰਬਰ ਦੇ ਉੱਤੇ।
ਬਿਲਕੁਲ। ਜੀ ਜੀ ਬਿਲਕੁਲ।
ਫਿਰ 8-9 ਦੇ ਵਿੱਚ ਜਿਹੜਾ ਮੈਲਬਨ ਬਹੁਤ ਵਧਿਆ, ਆਸਟ੍ਰੇਲੀਆ ਵਧਿਆ, ਫਿਰ ਅੱਗੇ ਜਾ ਕੇ ਬ੍ਰੇਕਾਂ ਵੱਜੀਆਂ।
ਬਿਲਕੁਲ। ਹੂੰ
ਸੋ ਇਹ ਵੱਜਦੀਆਂ ਰਹਿਣੀਆਂ ਨੇ, ਪਰ ਜਿਹੜੀ ਹੁਣ ਦੀ ਮਾਰ ਆ, ਹੁਣ ਦੀ ਮਾਰ ਬਹੁਤ ਜ਼ਿਆਦਾ ਪਈ ਆ, ਕਿਉਂਕਿ ਜਿਹੜੇ ਕਰਜ਼ੇ ਆ, ਜਿਹੜੇ ਭਰਾਵਾਂ ਨੇ ਟਰੱਕਾਂ ਦੇ ਉੱਤੇ ਜਾਂ ਟੈਕਸੀਆਂ ਤੇ ਜਾਂ ਘਰਾਂ ਦੇ ਵਾਸਤੇ ਉਹਨਾਂ ਨੇ ਲੋਨ ਚੁੱਕ ਲਿਆ, ਉਹਦੀਆਂ ਰਿਪੇਮੈਂਟਸ ਤੇ ਦੇਣੀਆਂ ਪੈਣੀਆਂ ਨੇ।
ਹੂੰ। ਜੀ ਬਿਲਕੁਲ। ਹੂੰ। ਬਿਲਕੁਲ ਜੀ।
ਤੇ ਠੀਕ ਆ ਕਿ ਇਕੱਠੇ ਕਰਕੇ ਪੈਸੇ ਲੋਕ ਆਪਣਾ ਆਰਗੇਨਾਈਜ਼ ਕਰ ਲੈਂਦੇ ਆ ਕਿ ਚਲੋ ਯਾਰ ਕਿਸੇ ਨਾ ਕਿਸੇ ਤਰੀਕੇ ਆਪਾਂ ਜਿਹੜੀ ਕਿਸ਼ਤ ਤਾਰਨੀ ਆ, ਪਰ ਜੇ ਕੋਲੋਂ ਪਾਉਣੀ ਪਵੇ ਤੇ ਲੋਹਾਮ ਸਾਹਿਬ ਕਿੰਨਾ ਕੁ ਚਿਰ, ਕਿੰਨਾ ਕੁ ਚਿਰ ਪਵੇ ਨਾ।
ਜੀ। ਬਿਲਕੁਲ। ਕਿੰਨਾ ਕੁ ਚਿਰ, ਹਾਂ। ਬਿਲਕੁਲ ਬਿਲਕੁਲ।
ਮਤਲਬ ਤੁਸੀਂ ਮਹੀਨੇ ਦਾ 2-3 ਹਜ਼ਾਰ ਪਾਉਣ ਡਏ ਜੇ ਤੇ ਜੇ ਉਹ ਤੁਹਾਨੂੰ 2 ਸਾਲ ਪਾਉਂਦਿਆਂ ਨੂੰ ਹੋ ਗਏ ਤੇ ਬਹੁਤ ਜ਼ਿਆਦਾ ਲੰਬਾ ਸਮਾਂ ਹੋ ਗਿਆ।
ਹੂੰ। ਬਹੁਤ ਜ਼ਿਆਦਾ। ਹੂੰ
ਦੇਖੋ, ਬਹੁਤ ਮੁਸ਼ਕਿਲ ਆ ਰੀਅਲ ਸਟੇਟ 'ਚ ਵੀ ਇਸ ਵੇਲੇ ਇੱਦਾਂ। ਪਹਿਲਾਂ ਹਰ ਹਫਤੇ ਜਿਹੜੀ ਇੱਕ ਫੋਟੋ ਆ ਜਾਂਦੀ ਸੀ ਨਵੇਂ ਬੰਦੇ ਦੀ ਕਿ ਮੈਂ ਵੀ ਰੀਅਲ ਸਟੇਟ ਦੇ ਵਿੱਚ ਆ ਗਿਆ, ਤੇ ਮਤਲਬ ਜਿਸ ਤਰ੍ਹਾਂ ਕਿ ਫੌਜ ਦੀ ਭਰਤੀ ਚੱਲਦੀ, ਇਸ ਤਰ੍ਹਾਂ ਰੀਅਲ ਸਟੇਟ 'ਚ ਭਰਤੀ ਪਿੱਛੇ ਜਿਹੇ ਹੋਈ ਆ ਕਿ ਹਰ ਬੰਦਾ ਜਿਹਦੇ ਕੋਲ ਆਪਣੇ ਵੀ ਦੋ ਘਰ ਸੀ ਮੇਰੇ ਵਰਗੇ ਕੋਲ, ਉਹਨੇ ਸੋਚਿਆ ਚੱਲ ਵੇਚਣਾ, ਰੀਅਲ ਸਟੇਟ ਵਾਲੇ ਬਣ ਜਾਈਏ, ਹਨਾ।
ਹੂੰ। ਬਿਲਕੁਲ। ਹੂੰ ਹੂੰ। ਹਾਂਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤੇ ਪਰ ਰੀਅਲ ਸਟੇਟ ਇੱਦਾਂ ਕੰਮ ਨਹੀਂ ਕਰਦੀ।
ਨਹੀਂ ਕਰਦੀ, ਬਿਲਕੁਲ।
ਰੀਅਲ ਸਟੇਟ ਦੇ ਵਿੱਚ ਜੇ 10,000 ਆਉਂਦਾ ਤੇ ਉਹਦੇ ਕਿੰਨੇ ਕੱਟ ਲੱਗਦੇ ਆ, ਲਿਸਟਿੰਗ ਏਜੰਟ ਨੂੰ ਕਿੰਨਾ ਜਾਂਦਾ, ਸੈਲਿੰਗ ਨੂੰ ਕਿੰਨਾ ਜਾਂਦਾ ਤੇ ਕੰਪਨੀ ਦਾ ਕੀ ਸ਼ੇਅਰ ਹੁੰਦਾ, ਇਹ ਬਾਅਦ 'ਚ ਉਹਦੇ ਵਿੱਚ ਵੜ ਕੇ ਪਤਾ ਲੱਗਦਾ।
ਹੂੰ ਹੂੰ। ਬਿਲਕੁਲ। ਹੂੰ
ਸੋ ਰੀਅਲ ਸਟੇਟ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਜੇ ਕੋਈ ਆਵੇ ਤੇ ਉਹਦੇ ਪਾਰਟਨਰ ਦੀ ਬਹੁਤ ਖੁੱਲ੍ਹੀ ਡੁੱਲੀ ਇਨਕਮ ਹੋਣੀ ਚਾਹੀਦੀ ਹੈ ਤੇ ਆਪ ਵੀ ਉਹ 40-50 ਹਜ਼ਾਰ ਡਾਲਰ ਵੱਖਰਾ ਰੱਖ ਕੇ ਸਾਲ ਦਾ ਖਰਚਾ ਲੈ ਕੇ ਆਵੇ ਤੇ ਫਿਰ ਮਤਲਬ ਜਿਹੜੀ ਹੈ ਆਪਣਾ ਗੱਲਬਾਤ ਚੱਲਦੀ ਆ।
ਹੂੰ।
ਬਾਕੀ ਦੇਖੋ, ਆਸ ਕਰ ਸਕਦੇ ਆ ਕਿ ਜੋ ਇਹ ਮਾਹੌਲ ਚੱਲ ਰਿਹਾ, ਪ੍ਰਮਾਤਮਾ ਕਰੇ, ਸੱਚੇ ਪਾਤਸ਼ਾਹ ਕਰੇ ਕਿ ਜਿਹੜੀ ਦੁਬਾਰਾ ਗੱਡੀਆਂ ਜਿਹੜੀਆਂ ਟਰੈਕ ਤੇ ਆਉਣ, ਕਿਉਂਕਿ ਲੋਕਾਂ ਦੇ ਚਿਹਰਿਆਂ ਤੋਂ ਹਾਸੇ ਜੇ ਉੱਡੇ ਹੀ ਫਿਰਦੇ ਆ। ਤੇ ਪੰਜਾਬ ਦੇ ਵਿੱਚ ਤੇ ਭਾਵੇਂ ਕਿਸੇ ਕੋਲ ਪੈਸਾ ਹੋਵੇ ਨਾ ਹੋਵੇ ਤੇ ਰਿਸ਼ਤੇਦਾਰੀਆਂ ਨਿਭ ਜਾਂਦੀਆਂ, ਇੱਥੇ ਤੇ ਰਿਸ਼ਤੇਦਾਰੀਆਂ ਦੇ ਵੀ ਮੁਸ਼ਕਲ ਹੋ ਜਾਂਦਾ ਜਦੋਂ।
ਸਹੀ ਗੱਲ। ਬੜਾ ਮਹਿੰਗਾ ਕੰਮ ਆ ਜੀ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ
ਸੋ ਟਾਈ ਲੱਗੀ ਹੁੰਦੀ ਹੈ, ਕੋਟ ਪੈਂਟ ਪਾਇਆ ਹੁੰਦਾ ਦਰਸ਼ਕੋ, ਤੇ ਉਹ ਆਪਾਂ ਨੂੰ ਲੱਗਦਾ ਵੀ ਬਹੁਤ ਸੌਖਾ ਕੰਮ ਆ, ਨਹੀਂ ਗਾ, ਉਹਦੇ 'ਚ ਵੀ ਬਹੁਤ ਜ਼ਿਆਦਾ ਮਿਹਨਤ ਆ।
ਹਾਂਜੀ। ਹੂੰ ਹੂੰ ਹਾਂਜੀ
ਸਰਕਾਰੀ ਸਾਹਿਬ, ਤੁਸੀਂ ਇੱਕ ਗੱਲਬਾਤ ਦੇ ਵਿੱਚ ਹੁਣ ਜ਼ਿਕਰ ਕੀਤਾ ਜਿਹੜੇ ਫੋਰਨ ਇਨਵੈਸਟਰ ਨੇ, ਇੱਕ ਖਬਰ ਆਈ ਕਿ ਉਹਨਾਂ ਤੇ 2 ਸਾਲ ਦਾ ਬੈਨ ਲਗਾ ਦਿੱਤਾ ਗਿਆ।
ਹਾਂਜੀ
ਇੱਕ ਖਬਰ ਦਾ ਮਾਇਨਾ ਕੀ ਆ, ਉਹਦਾ ਕੀ ਫਰਕ ਪਊਗਾ ਜੀ?
ਹਾਂਜੀ ਹਾਂਜੀ। ਦੇਖੋ, ਪਹਿਲਾਂ ਤੇ ਲਿਬਰਲ ਵੱਲੋਂ ਪੀਟਰ ਡਟਨ ਹੋਣਾ ਨੇ ਜਿਹੜੀ ਆ ਇਹ ਅਨਾਉਂਸਮੈਂਟ ਕਰੀ ਸੀ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਅਸੀਂ ਇਸ ਤਰ੍ਹਾਂ ਦਾ ਜਿਹੜਾ ਬੈਨ ਲਾਵਾਂਗੇ।
ਜੀ।
ਬਾਕੀ ਪਤਾ ਨਹੀਂ ਅੰਦਰ ਕੀ ਚੱਲਦਾ ਜਾਂ ਉਹ ਖਬਰ ਇਹਨਾਂ ਦੇ ਵਿੱਚ ਵੀ ਸੀ, ਆਪਣਾ ਦੂਜਾ ਜਿਹੜੀ ਲੇਬਰ ਦੇ ਕੋਲ ਵੀ ਸੀ।
ਹੂੰ ਹੂੰ ਹੂੰ
ਗੱਲ ਉਧਰੋਂ ਤੁਰੀ ਤੇ ਜਿਹੜਾ ਇਹਨਾਂ ਨੇ ਲੇਬਰ ਵਾਲਿਆਂ ਨੇ ਇਹਨੂੰ ਇੰਪਲੀਮੈਂਟ ਕਰ ਦਿੱਤਾ ਆਲਰੇਡੀ।
ਜੀ ਜੀ। ਹੂੰ
ਟਰਮਸ ਦੇ ਵਿੱਚ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਕੀ ਪੋਲੀਟੀਕਲ ਬਿਆਨ ਦਿੱਤਾ ਸੀ ਪੀਟਰ ਡਟਨ ਉਹਨਾਂ ਨੇ, ਪਰ ਹੈਗਾ ਲਿਬਰਲ ਦਾ ਇਹੋ ਜਿਹਾ ਬਿਆਨ ਆਇਆ ਸੀ ਕਿ ਅਸੀਂ ਉਹਨਾਂ ਤੇ ਰੋਕ ਲਾਵਾਂਗੇ।
ਹੂੰ ਹੂੰ ਜੀ।
ਸੋ ਇਸ ਵੇਲੇ ਜਿਹੜੀ ਪਿਆਰੇ ਦਰਸ਼ਕੋ ਜਿਹੜੇ ਫਸਟ ਹੋਮ ਬਾਇਰ ਆ, ਉਹਨਾਂ ਵਾਸਤੇ ਵਧੀਆ ਖਬਰ ਆ।
ਹੂੰ
ਵੇਖੋ, ਰੀਅਲ ਸਟੇਟ ਏਜੰਟਾਂ ਵਾਸਤੇ ਤੇ ਏਜੰਸੀ ਓਨਰ ਵਾਸਤੇ ਜ਼ਿਆਦਾ ਵਧੀਆ ਖਬਰ ਨਹੀਂ ਹੈਗੀ ਇਹ ਜਿਹੜੀ।
ਨਹੀਂ।
ਜਿਹੜੇ ਛੋਟੇ ਬਿਲਡਰ ਆ, ਉਹਨਾਂ ਵਾਸਤੇ ਵੀ ਵਧੀਆ ਖਬਰ ਆ।
ਜੀ।
ਸੋ ਇਸ ਵੇਲੇ ਲੋਹਾਨ ਸਾਹਿਬ ਜਿਹੜਾ ਬੈਨ ਲੱਗਾ ਫੋਰਨ ਬਾਇਰਸ ਦੇ ਉੱਤੇ, ਇਹ 1 ਅਪ੍ਰੈਲ 2025 ਤੋਂ ਜਿਹੜਾ ਲਾਗੂ ਹੋਣਾ ਤੇ 2 ਸਾਲ ਤੱਕ ਚੱਲਣਾ, ਯਾਨੀ ਕਿ 2027 ਤੱਕ ਇਹ ਚੱਲਣਾ।
ਜੀ।
ਸੋ ਐਸਟੈਬਲਿਸ਼ property ਜਿਹੜੀ ਆ, ਉਹਦੇ ਤੇ ਉਹਨਾਂ ਨੂੰ ਬੈਨ ਲਾਇਆ ਗਿਆ ਕਿ ਤੁਸੀਂ ਬਣਿਆ ਹੋਇਆ ਘਰ ਨਹੀਂ ਲੈ ਸਕਦੇ।
ਅੱਛਾ ਜੀ।
ਠੀਕ ਹੈ ਜੀ।
ਹੂੰ ਹੂੰ
ਉਹ ਲੈਂਡ ਲੈ ਸਕਦੇ ਆ ਔਰ ਉਹਦੇ ਤੇ ਘਰ ਬਣਵਾ ਸਕਦੇ ਆ, ਪਰ ਉਹ ਜਿਹੜਾ ਵਾ ਉਹ ਬਣੀ ਹੋਈ property ਜਿਹੜੀ ਆ, ਉਹ ਨਹੀਂ ਲੈ ਸਕਦੇ।
ਜੀ। ਨਹੀਂ ਲੈ ਸਕਦੇ। ਹੂੰ
ਸੋ ਜਦੋਂ ਬਣੀ ਹੋਈ ਇੰਨੀ property ਸਟਾਕ ਮਾਰਕੀਟ ਦੇ ਵਿੱਚ ਜਿਹੜਾ ਪਿਆ ਆ, ਜੇ ਉਹ ਨਹੀਂ ਲੈ ਸਕਣਗੇ, ਉਹ ਕਿਹਦੇ ਲਈ ਅਵੇਲੇਬਲ ਹੋਊਗਾ?
ਹੂੰ ਹੂੰ ਫਸਟ ਹੋਮ ਬਾਇਰ ਨੂੰ, ਬਿਲਕੁਲ ਬਿਲਕੁਲ।
ਫਸਟ ਹੋਮ ਬਾਇਰ ਵਾਸਤੇ। ਯੈਸ, ਉਹਦੇ ਵਾਸਤੇ ਅਵੇਲੇਬਲ ਹੋਊਗਾ।
ਹੂੰ
ਪਰ ਉਹਦੀਆਂ ਵੀ ਦੋ ਚਾਰ ਚੀਜ਼ਾਂ ਨੇ, ਮੈਨੂੰ ਲੱਗਦਾ ਉਹਦੇ ਵਿੱਚ ਹੋਰ ਜਿਹੜਾ ਡੀਪਲੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਸਾਰੀ ਮਾਰਕੀਟ ਦਾ ਭੱਠਾ ਨਾ ਪਵੇ, ਵੀ ਕੋਈ ਬ੍ਰੈਕਟ ਰੱਖ ਦਿੰਦੇ ਕਿ 8 ਲੱਖ ਤੋਂ ਤਾਂ ਜਿਹੜਾ ਵਾ ਉਹ ਬੈਨ ਹੈ ਨਹੀਂ ਆ, ਕਿਉਂਕਿ ਫਸਟ ਹੋਮ ਬਾਇਰ ਵਿਚਾਰਾ ਨਾਰਮਲੀ ਉਹਨਾਂ ਦਾ ਜਿਹੜਾ ਵਾ 6, 5.5 ਤੋਂ ਲੈ ਕੇ ਤੇ 7 ਤੱਕ ਹੀ ਹੁੰਦਾ ਘਰ।
ਜੀ। ਹਾਂ। ਹੂੰ ਬਿਲਕੁਲ ਬਿਲਕੁਲ।
ਤੇ ਜਿੰਨੀ ਕੁ ਖਬਰ ਇਹ ਵਧੀਆ ਆਈ ਸਾਡੇ ਲਈ ਰੀਅਲ ਸਟੇਟ ਵਾਲਿਆਂ ਲਈ ਕਿ 0.25 ਥੱਲੇ ਆਇਆ, ਓਨਾ ਕੁ ਸਾਨੂੰ ਇਹ ਖਬਰ ਨੇ ਘੇਰ ਲਿਆ ਅੱਗੋਂ।
ਹੂੰ ਹੂੰ ਜੀ।
ਠੀਕ ਹੈ ਨਾ, ਵੀ ਇੱਕ ਰੋਗ ਠੀਕ ਹੋਇਆ ਤੇ ਦੂਜੀ ਬਿਮਾਰੀ ਫੇਰ ਆ ਗਈ, ਟੈਸਟਾਂ 'ਚ ਉਹ ਚੱਕਰ ਪੈ ਗਿਆ।
ਹਾਂ ਹਾਂ।
ਤੇ ਇਸ ਕਰਕੇ ਜਿਹੜਾ ਵਾ ਉਹ ਨਾਲ ਦੇ ਨਾਲ ਹੈਗੀ ਆ ਗੱਲ। ਪਹਿਲਾਂ ਤਾਂ ਸੱਚ ਤੁਹਾਨੂੰ ਹਾਸੇ ਵਾਲੀ ਗੱਲ ਦੱਸਾਂ ਕਿ ਬਹੁਤੇ ਵਿਚਾਰੇ ਜਿਹੜੇ ਆਪਣੇ ਪੰਜਾਬੀ ਆ, ਕਿੱਥੇ ਵੇਂਹਦੇ ਥੋੜ੍ਹੀ ਕਰਜ਼ਾ ਚੁੱਕਣ ਲੱਗਿਆ ਵੀ ਕੀ interest ਰੇਟ ਆ।
ਹੂੰ ਹੂੰ ਬਿਲਕੁਲ।
ਨਾ ਤੇ ਇਹ ਪਤਾ ਵਾ ਵੀ ਜੇ ਗੱਡੀ ਵਾਲਾ ਕਰਜ਼ਾ ਉਹ ਕਿੱਦਾਂ ਚੱਲਦਾ, ਨਾ ਘਰਾਂ ਵਾਲਾ ਪਤਾ।
ਹਾਂ। ਹੂੰ।
ਤੇ ਦੋ ਤਿੰਨ ਤੇ ਮੈਨੂੰ ਬੜੇ ਫੋਨ ਆਏ, ਵਧਾਈ ਹੋਵੇ, ਵਧਾਈ ਹੋਵੇ, ਤੇ ਉਹ ਸਿੱਧਾ ਹੀ 2% ਇਕੱਠਾ ਸੁੱਟਤਾ ਜੀ ਉਹਨਾਂ ਨੇ, 4.1% ਹੋ ਗਿਆ ਕਹਿੰਦੇ ਆਪਣਾ।
<laughs> ਜੀ।
ਮੈਂ ਭਰਾਵਾ ਇਹ RBA ਦਾ ਆ, ਦੂਜਾ ਜਿਹੜਾ ਆ ਉਹ 0.25 ਹੀ ਆ।
ਹਾਂ, ਉਹ ਬੈਂਕਾਂ ਤੋਂ ਗਾਂਹ ਆ ਕੇ ਜਦੋਂ ਆਪਣੇ ਤੱਕ ਆਉਣਾ, ਤਾਂ ਮੈਂ ਦੇਖ ਰਿਹਾ ਸੀ ਸਰਕਾਰੀ ਸਾਹਿਬ, ਉਹ ਤਾਂ ਜੇ 5 ਲੱਖ ਦਾ ਲੋਨ ਹੈਗਾ ਤਾਂ I think 70-80 dollar ਦਾ ਫਰਕ ਮੰਥਲੀ ਪੈਣਾ ਤੋਂ 90 ਕੁ ਡਾਲਰ ਦਾ ਫਰਕ ਪੈਣਾ।
ਹਾਂਜੀ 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 ਹਾਂ, 90 ਕੁ ਡਾਲਰ ਦਾ ਫਰਕ ਪੈਣਾ ਜੀ, 90 ਕੁ ਡਾਲਰ ਦਾ ਫਰਕ ਪੈਣਾ। ਪਰ ਜੇ ਇੰਝ ਕਹੀਏ ਤੇ ਜਿਹੜਾ ਇਹ ਤੇ ਆਮ ਲੋਕਾਂ ਵਾਸਤੇ ਹੋ ਗਿਆ ਨਾ, ਸਾਡੇ ਵਰਗਿਆਂ ਵਾਸਤੇ।
ਜੀ ਜੀ। ਹੂੰ ਹੂੰ
ਜਿਹੜੇ ਵੱਡੇ ਇਨਵੈਸਟਰ ਆ, ਜਿਨ੍ਹਾਂ ਦੇ ਮਿਲੀਅਨਸ ਦੇ ਵਿੱਚ ਲੋਨ ਆ, ਹਨਾ ਜੀ, ਉਹਨਾਂ ਦਾ ਤੇ ਵੇਖੋ ਨਾ ਕਿੰਨਾ ਫਰਕ ਪੈ ਗਿਆ, ਹਨਾ।
ਹੂੰ। ਬਿਲਕੁਲ ਬਿਲਕੁਲ, ਬਹੁਤ ਵੱਡਾ ਫਰਕ ਪੈਣਾ, ਬਿਲਕੁਲ।
ਉਹਨਾਂ ਦਾ ਤਾਂ ਕਾਫੀ ਸਾਰਾ ਫਰਕ ਪੈ ਗਿਆ ਜਿਨ੍ਹਾਂ ਕੋਲ ਮਲਟੀ properties ਆ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਰਿਲੀਫ ਜ਼ਰੂਰ ਮਿਲਿਆ ਔਰ ਇੱਕ ਇਨਕਰੇਜ ਮਿਲਿਆ ਕਿ ਹੁਣ ਅਸੀਂ ਜਿਹੜਾ ਵਾ ਅੱਗੇ ਬਾਇੰਗ ਸੋਚਣੀ ਸ਼ੁਰੂ ਕਰੀਏ, ਠੀਕ ਹੈ।
ਹੂੰ। ਸੋਚਣਾ ਸ਼ੁਰੂ ਕਰੀਏ, ਜਿਹੜਾ ਕਿ ਚੰਗਾ ਪੁਆਇੰਟ ਆ।
ਹਾਂਜੀ, ਕਿਉਂਕਿ ਉਹ ਜੇ ਜਦੋਂ ਵੱਡੇ ਇਨਵੈਸਟਰਾਂ ਦੇ ਕੋਲ ਪੈਸਾ ਹੁੰਦਾ, ਡਿਵੈਲਪਰਾਂ ਕੋਲ ਹੁੰਦਾ, ਫੇਰ ਹੀ ਜਿਹੜੀ ਆ ਬਾਇੰਗ ਸ਼ੁਰੂ ਹੁੰਦੀ ਆ।
ਹੂੰ।
ਔਰ ਮੈਂ ਤੁਹਾਨੂੰ ਦੱਸਾਂ ਕਿ ਫॉर ਸਮ ਰੀਜ਼ਨ ਜੋ ਮੈਂ ਚੀਜ਼ ਵੇਖ ਰਿਹਾ, ਅੱਗੇ ਸੈਟਲਮੈਂਟਾਂ ਡਿਲੇ ਹੁੰਦੀਆਂ ਸੀ, ਚਲੋ 2 ਮਹੀਨੇ ਹੋ ਗਈਆਂ, 3 ਮਹੀਨੇ ਹੋ ਗਈਆਂ, 4 ਮਹੀਨੇ ਹੋ ਗਈਆਂ, 6-8 ਮਹੀਨੇ ਤੱਕ ਹੋ ਜਾਂਦੀਆਂ ਸੀ ਸੈਟਲਮੈਂਟਾਂ ਡਿਲੇ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਜੀ। ਹੂੰ
ਹੁਣ ਜਾਂ ਤਾਂ ਡਿਵੈਲਪਰ ਜਿਹੜੇ ਆ ਉਹਨਾਂ ਨੂੰ ਵੀ ਪਤਾ ਕਿ ਲੋਕਾਂ ਦਾ ਜਲੂਸ ਨਿਕਲਿਆ ਪਿਆ, ਜੇ ਅਸੀਂ ਸੈਟਲਮੈਂਟਾਂ ਇਸ ਵੇਲੇ ਜਿਹੜੀਆਂ ਡਿਊ ਨੇ, ਜਿਹੜੀਆਂ ਕਿ ਪਿੱਛੇ ਨਵੰਬਰ ਦਸੰਬਰ 2024 ਚ ਡਿਊ ਸੀ ਨਾ, ਉਹਨਾਂ ਨੇ ਉੱਥੋਂ ਕਰਦੇ ਕਰਾਉਂਦੇ ਪਹਿਲਾਂ ਅਪ੍ਰੈਲ ਮਈ ਆਖਿਆ ਸੀ।
ਹੂੰ ਹੂੰ ਹੂੰ। ਜੀ।
ਹੁਣ ਇੱਥੇ ਆਣ ਕੇ ਜੋ ਅਸੀਂ ਹਾਲਾਤ ਵੇਖੇ ਆ ਕਿ ਅਜੇ ਵੀ ਉੱਥੇ ਕੋਈ ਉਸ ਤਰੀਕੇ ਦੀਆਂ ਸਰਵਿਸਿਜ਼ ਨਹੀਂ ਆ, ਉਹ ਸਤੰਬਰ, ਅਕਤੂਬਰ ਤੱਕ, ਨਵੰਬਰ ਤੱਕ ਜਾਂ ਉਹ ਤੋਂ ਅੱਗੇ ਵੀ ਜਾਣ ਤੱਕ ਨੂੰ ਤਿਆਰ ਆ।
ਹੂੰ। ਸਾਲ ਤੋਂ ਉੱਪਰ।
ਤੇ ਚਲੋ ਬਹਾਨੇ ਤੇ ਕੌਂਸਲ ਦੇ ਹੀ ਲੱਗਣੇ ਹੁੰਦੇ ਆ, ਬੜਾ ਕੁਝ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ, ਪਰ ਡਿਵੈਲਪਰ ਮੇਰੇ ਖਿਆਲ ਦੇ ਵਿੱਚ ਮਾਰਕੀਟ ਦੀ ਰਮਜ ਨੂੰ ਸਮਝਦਿਆਂ ਆ ਉਹ ਅੱਗੇ ਆਪਣਾ ਸਮਾਂ ਟਪਾ ਰਹੇ ਆ ਕਿ ਜੇ ਅਸੀਂ ਅੱਜ ਸੈਟਲਮੈਂਟਾਂ ਕਹਿ ਕਰਾ ਲਓ, ਤੇ ਉਹ ਵੀ ਜਾਣਦੇ ਆ ਕਿ 60 ਤੋਂ 70% ਲੋਕਾਂ ਦੇ ਕੋਲੋਂ ਸੈਟਲਮੈਂਟਾਂ ਹੋਣੀਆਂ ਹੀ ਨਹੀਂ, ਬੇਸ਼ੱਕ ਉਹ ਰੈਜ਼ੀਡੈਂਸ਼ੀਅਲ ਆ, ਬੇਸ਼ੱਕ ਉਹ ਜਿਹੜਾ ਵਾ ਆਪਣਾ ਇੰਡਸਟਰੀਅਲ ਆ।
ਹੂੰ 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 ਹੂੰ। ਹੋਣੀਆਂ ਨਹੀਂ, ਬਿਲਕੁਲ। ਹੂੰ ਹੂੰ
ਸੋ ਦੂਸਰੀ ਗੱਲ, ਜ਼ਬਾਨਾਂ ਬਾਹਰ ਆ ਚੁੱਕੀਆਂ ਨੇ ਲੋਕਾਂ ਦੀਆਂ ਜਿਨ੍ਹਾਂ ਨੇ ਜਿਹੜੀਆਂ ਲੈਂਡਾਂ ਬਾਏ ਕੀਤੀਆਂ ਹੋਈਆਂ, ਭਾਵੇਂ ਉਹ ਇੰਡਸਟਰੀਅਲ ਆ, ਭਾਵੇਂ ਉਹ ਰੈਜ਼ੀਡੈਂਸ਼ੀਅਲ ਆ, ਬੜਾ ਬੁਰਾ ਹਾਲ ਆ।
ਹੂੰ। ਬਿਲਕੁਲ ਬਿਲਕੁਲ। ਹੂੰ ਹੂੰ
ਔਰ ਉਹ ਵੀ ਤਦਾਰ ਤੇ ਉੱਤੇ ਆਏ ਆ ਵੀ ਹੁਣ ਇਹਨੂੰ ਬਸ ਸੁੱਟ ਦਈਏ, ਗਲੋਂ ਲਾਹ ਦਈਏ ਕਿਸੇ ਤਰੀਕੇ।
ਹੂੰ ਹੂੰ
ਉਹਨਾਂ ਭਰਾਵਾਂ ਨੂੰ ਇਹ ਬੇਨਤੀ ਆ ਵੀ ਭਾਈ ਕਿਸੇ ਤਰੀਕੇ ਸੋਨਾ ਸਾਨਾ ਵੇਚ ਕੇ ਇੱਧਰੋਂ ਉੱਧਰੋਂ ਪੈਸਾ ਧੇਲਾ ਇਕੱਠਾ ਕਰਕੇ ਜੇ ਥੋੜ੍ਹਾ ਚਿਰ ਇਹ ਹੋਰ ਕਿਸ਼ਤਾਂ ਦੇ ਲੈਣ।
ਹੂੰ। ਬਿਲਕੁਲ। ਹੂੰ।
ਵੇਖੋ ਹਾਰਡ ਬਹੁਤ ਆ, 2 ਸਾਲ ਹੋ ਗਏ ਲਗਾਤਾਰ ਜਿਹੜੇ ਲੱਗੇ ਆ, ਪਰ ਅਸੀਂ ਜਿਨ੍ਹਾਂ ਨੇ ਇੰਨਾ ਚਿਰ ਹੋਲਡ ਕੀਤਾ ਨਾ, ਉਹ 2, 4, 5 ਮਹੀਨੇ ਹੋਰ ਜ਼ਰੂਰ ਹੋਲਡ ਕਰ ਲੈਣ, ਕਿਸੇ ਤਰੀਕੇ ਕਰ ਲੈਣ।
ਬਿਲਕੁਲ। ਹੂੰ ਹੂੰ। ਹੋਰ ਦੇ। ਬਿਲਕੁਲ।
ਉਹਦਾ ਕਾਰਨ ਕੀ ਹੈ ਲੋਹਾਮ ਸਾਹਿਬ? 4 ਸਾਲ ਹੋ ਗਏ ਪ੍ਰਾਈਜ਼ਾਂ ਜਿਹੜੀਆਂ ਹੋਲਡ ਤੇ ਆ, ਠੀਕ ਹੈ।
ਹੂੰ। ਜੀ, ਹੋਲਡ ਤੇ ਆ, ਹਾਂ। ਹੂੰ
ਹੁਣ 4 ਸਾਲ ਤੋਂ ਹੋਲਡ ਤੇ ਆ ਤੇ ਪੰਜਵੇਂ ਛੇਵੇਂ ਸਾਲ ਚ ਲਾ ਲਓ ਆਪਾਂ ਐਂਟਰ ਕਰਦੇ ਆ ਜੇ, ਮਤਲਬ ਕਿ ਜਿਹੜੇ ਹੈਗਾ ਤੇ ਪ੍ਰਾਈਜ਼ਾਂ ਉਹ ਵਧਣੀਆਂ ਨੇ, ਉਹ ਇਸ ਤਰ੍ਹਾਂ ਨਹੀਂ ਕਿ ਉਹ ਮਤਲਬ ਰਹਿਣੀਆਂ ਨੇ, ਬੜਾ ਲੰਬਾ ਸਮਾਂ ਹੋਲਡ ਤੇ ਰਹੀਆਂ, ਠੀਕ ਹੈ।
ਹੂੰ। ਵਧਣੀ ਹੀ ਵਧਣੀ ਆ। ਹੂੰ ਹੂੰ
ਮੰਨ ਲਓ ਅਗਲਾ ਸਾਲ ਹੋਰ ਨਹੀਂ ਵੱਧਦੀਆਂ, ਠੀਕ ਹੈ, ਪਰ ਹੁਣ ਜਦੋਂ ਵਧੀਆਂ ਫਿਰ ਵਧਣੀਆਂ ਵੀ ਚੰਗੀ ਤਰ੍ਹਾਂ ਹੀ ਆ।
ਹੂੰ। ਚੰਗੀ ਤਰ੍ਹਾਂ, ਹਾਂ।
ਹਾਂਜੀ, ਸੋ ਜਿਸ ਤਰ੍ਹਾਂ ਮੈਨੂੰ ਲੱਗਦਾ ਸਿਡਨੀ ਦਾ, ਚਲੋ ਮੈਂ ਦੇਖਿਆ ਤੇ ਚੈੱਕ ਤੇ ਨਹੀਂ ਕੀਤਾ, ਪਰ ਇੱਕ ਜਿਹੜੀ ਐਨ ਐਵਰੇਜ ਘਰ ਜਿਹੜਾ ਵੇਖੋ ਉੱਥੇ 1.2 1.3 ਮਿਲੀਅਨ ਦਾ ਹਨਾ, ਤੇ ਮੈਲਬਨ 'ਚ ਹਾਲੇ ਵੀ ਜਿਹੜਾ ਵਾ ਉਰੇ ਆਪਾਂ 8-9 ਲੱਖ ਮਿਲੀਅਨ ਦਾ ਤੁਹਾਨੂੰ ਠੀਕ ਮਿਲ ਜਾਂਦਾ ਘਰ ਹਨਾ।
ਬਿਲਕੁਲ। ਬਿਲਕੁਲ ਜੀ। ਬਿਲਕੁਲ ਬਿਲਕੁਲ। ਹੂੰ ਹੂੰ
ਅਜੇ ਅਸੀਂ ਉਹਨਾਂ ਰੇਟਾਂ ਨੂੰ ਟੱਚ ਕਰਨਾ ਐਂਡ ਆਫ the ਡੇ।
ਹੂੰ ਹੂੰ
ਸੋ ਜਿਹੜੀ ਆਸ ਆ ਉਹ ਨਹੀਂ ਛੱਡਣੀ ਚਾਹੀਦੀ ਤੇ ਸਰਵਾਈਵ ਕਰਨਾ ਚਾਹੀਦਾ ਜੀ।
ਬਿਲਕੁਲ
ਔਰ ਇੱਕ ਅੱਧਾ ਇਹੋ ਜਿਹਾ ਵੀ ਪ੍ਰੋਡਕਟ ਆਇਆ ਵਾ ਮਾਰਕੀਟ ਦੇ ਵਿੱਚ, ਦੇਖੋ ਮੈਨੂੰ ਨਹੀਂ ਪਤਾ ਉਹਦੇ ਵਿੱਚ ਕਿੰਨੀ ਸੱਚਾਈ ਆ।
ਬਿਲਕੁਲ। ਹੂੰ
ਮੈਂ ਇੱਕ ਬ੍ਰੋਕਰ ਦੇ ਨਾਲ ਇਨੀਸ਼ੀਅਲ ਮੀਟਿੰਗ ਕੀਤੀ ਸੀ ਔਰ ਉਹਨਾਂ ਨੇ ਇਹ ਦੱਸਿਆ ਸੀ ਕਿ ਐਸਟੈਬਲਿਸ਼ ਵੇਅਰ ਹਾਊਸ ਤੇ ਬੈਂਕ ਨੂੰ ਅਗਰ ਆਪਾਂ ਦਿਖਾ ਦਿੰਦੇ ਆ ਸਾਰੇ ਪੇਪਰਸ ਚੰਗੀ ਤਰ੍ਹਾਂ, ਔਰ ਜੇ ਤੁਹਾਡਾ LVR ਠੀਕ ਆ ਜਿੰਨੇ ਲੋਨ ਲੈਣਾ, ਔਰ 0% ਤੇ ਵੀ ਜਿਹੜਾ ਹੁਣ ਤੁਹਾਨੂੰ ਵੇਅਰ ਹਾਊਸ ਉਹ ਦੇ ਦੇਣਗੇ ਬਿਨਾਂ ਡਿਪੋਜ਼ਿਟ ਦਿੱਤਿਆਂ, ਠੀਕ ਹੈ, ਕੁਛ ਮਾੜੀ ਮੋਟੀ ਸਿਕਿਉਰਿਟੀ ਰੱਖ ਕੇ ਉਹ ਦੇ ਦੇਣਗੇ।
ਲੋਨ ਮਿਲ। ਹੂੰ ਹੂੰ ਹੂੰ
ਕੁਛ ਇਹੋ ਜਿਹੀਆਂ ਵੀ ਚੀਜ਼ਾਂ ਆਈਆਂ।
ਹੂੰ
ਅਗਰ ਇਹੋ ਜਿਹਾ ਜਿਹੜੇ ਪ੍ਰੋਡਕਟ ਆ ਉਹਨਾਂ ਦੇ ਉੱਤੇ ਆਉਣ ਵਾਲੇ ਦਿਨਾਂ 'ਚ ਮੈਂ ਦੱਸੂਗਾ, ਜੇ ਕੋਈ ਅੱਖੀਂ ਵੇਖ ਲਿਆ ਕਿ ਉਹ ਚੀਜ਼ ਸਹੀ ਹੈ ਕਿ ਨਹੀਂ, ਜੇ ਉਹ ਹੁੰਦੀ ਆ ਤੇ ਤਾਂ ਵੀ ਬੜਾ ਬੂਮ ਜਿਹੜਾ ਵਾ property ਦੇ ਵਿੱਚ ਵੇਖਣ ਨੂੰ ਮਿਲੂਗਾ।
ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਹਾਂਜੀ
ਚੰਗੀ ਗੱਲ ਆ ਸਰਕਾਰ ਸਾਹਿਬ।
ਹਾਂਜੀ
ਪਰ ਜੇ ਆਪਾਂ ਗੱਲ ਕਰੀਏ, ਜਿਵੇਂ ਮੇਰੇ ਪਿੰਡ ਤੋਂ ਇੱਕ ਬਾਈ, ਉਹਨੇ ਘਰ ਖਰੀਦਣਾ ਸੀ, ਪਿਛਲੇ ਸਾਲ ਸਵਾ ਸਾਲ ਤੋਂ ਇਸ ਚੀਜ਼ ਦੀ ਵੇਟ ਸੀਗਾ ਉਹ।
ਹੂੰ ਹੂੰ
ਪਿਛਲੇ 2 ਕੁ ਹਫ਼ਤੇ ਪਹਿਲਾਂ ਉਹਨੇ ਘਰ ਖਰੀਦਿਆ ਕ੍ਰੈਨਬਰਨ ਵੈਸਟ ਦੇ ਵਿੱਚ।
ਹੂੰ
ਸੋ ਇਹਦਾ ਮਤਲਬ ਉੱਥੋਂ ਮੈਂ ਥੋੜ੍ਹਾ ਹਿਸਾਬ ਲਾ ਰਿਹਾ ਸੀ, ਆਪਾਂ ਪ੍ਰੋਗਰਾਮ ਵੀ ਕਰਨਾ ਸੀ, ਥੋੜ੍ਹਾ ਵੇਖਦਾ ਮੈਂ ਦੇਖਦਾ ਰਹਿੰਦਾ।
ਹਾਂ ਹਾਂਜੀ
ਇਹਦਾ ਮਤਲਬ ਇਹ ਆ ਵੀ ਕੌਨਫੀਡੈਂਸ ਤਾਂ ਬਾਇਰ ਦੇ ਵਿੱਚ ਆਇਆ।
ਹਾਂਜੀ
ਉਹ ਜਿਵੇਂ ਤੁਸੀਂ ਗੱਲ ਕੀਤੀ ਆ, ਸ਼ਾਇਦ ਇਹ ਆ ਵੀ ਲੰਬਾ ਅਰਸਾ ਹੋ ਗਿਆ ਕੋਵਿਡ ਦੇ ਵਿੱਚ ਸਾਨੂੰ ਡਾਇਰੈਕਟਲੀ ਪੋਲੀਟੀਸ਼ੀਅਨਾਂ ਨੂੰ ਇਹ ਕਿਹਾ ਗਿਆ ਵੀ ਜੇ ਤੁਹਾਡੇ ਕੋਲ ਸੇਵਿੰਗ ਆ ਉਹਨੂੰ ਸਾਂਭ ਕੇ ਰੱਖੋ, ਸਪੈਂਡਿੰਗ ਘਟਾਓ।
ਹੂੰ ਜੀ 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 ਜੀ
ਸਪੈਂਡਿੰਗ 'ਤੇ ਸਾਨੂੰ ਕਿਤੇ ਨਾ ਕਿਤੇ ਉਹਨਾਂ ਨੇ ਇੱਕ ਪਾਤਾ ਵੀ ਗੱਡੀ ਨਹੀਂ ਖਰੀਦਣੀ।
ਹਾਂਜੀ
ਹੁਣ ਸਾਰਾ ਕੁਛ ਵਾਪਸ ਆ ਰਿਹਾ।
ਹਾਂਜੀ
2025 ਸਰਕਾਰ ਸਾਹਿਬ, ਜੇ ਆਪਾਂ ਇਸ ਸਾਲ ਦੀ ਗੱਲ ਕਰੀਏ, ਤੁਸੀਂ ਲੰਬਾ ਸਮਾਂ ਤਾਂ ਜ਼ਰੂਰ ਕਿਹਾ ਵੀ ਆਉਣ ਵਾਲੇ 2-3 ਸਾਲ, ਆਪਾਂ ਇਸ ਸਾਲ ਦੇ ਵਿੱਚ ਜਿੱਦਾਂ ਕੁਛ ਭਰਾ ਕਹਿ ਰਹੇ ਸੀ ਵੀ 4 ਕੱਟ ਲੱਗਣਗੇ, ਕੁਛ 5 ਪ੍ਰੋਡਕਟ ਕਰ ਰਹੇ ਆ।
ਹੂੰ ਹੂੰ ਹਾਂਜੀ। ਜੋ RBA ਦੀਆਂ ਮੀਟਿੰਗਾਂ ਜਾਂ ਉਹਨਾਂ ਦੀਆਂ ਅਨਾਉਂਸਮੈਂਟ ਆ, ਉੱਥੋਂ ਇਹ ਮਤਲਬ ਪਤਾ ਲੱਗਦਾ ਕਿ 4 ਕੱਟ ਲੱਗਣਗੇ ਤੇ ਤਕਰੀਬਨ 1% ਤੱਕ ਜਿਹੜਾ ਵਾ ਉਹ ਅਰਾਊਂਡ ਨਵੰਬਰ ਤੱਕ ਉਹ ਜਾਊਗਾ ਥੱਲੇ।
ਹੂੰ ਥੱਲੇ ਆ ਜਾਓ। ਹੂੰ
ਔਰ ਮੈਨੂੰ ਲੱਗਦਾ ਕਿ ਜਦੋਂ ਉਹ ਥੱਲੇ ਜਾਊਗਾ ਨਾ, ਅਗਲਾ ਸਾਲ ਸਾਡੇ ਲਈ ਕੰਮ ਕਰਨ ਦਾ ਹੋਊਗਾ ਔਰ ਵਧੀਆ ਤਰੀਕੇ ਨਾਲ ਕੰਮ ਕਰਨ ਦਾ ਹੋਊਗਾ।
ਹੂੰ ਹੂੰ
ਦੇਖੋ, ਹਰ ਇੱਕ ਦੇ ਰੀਅਲ ਸਟੇਟ ਵਾਲੇ ਦੇ ਕੰਮ ਕਰਨ ਦਾ ਤਰੀਕਾ ਹੁੰਦਾ।
ਤਰੀਕਾ ਵੱਡਾ। ਹੂੰ
ਸਾਡਾ ਤਰੀਕਾ ਇਹ ਆ, ਅਸੀਂ ਬਹੁਤ ਲਿਸਟਿੰਗਾਂ ਦੇ ਮਗਰ ਨਹੀਂ ਪੈਂਦੇ।
ਹੂੰ
ਪਹਿਲੇ ਨੰਬਰ 'ਤੇ ਅਸੀਂ ਕੰਮ ਕਰਦੇ ਹਾਂ ਕਿ ਪੈਸਾ ਕਿੱਦਾਂ ਕਮਾਉਣਾ ਔਰ ਅਗਲੇ ਦਾ ਵੀ ਕਿਸ ਤਰ੍ਹਾਂ ਕਮਾ ਕੇ ਦੇਣਾ, ਅਸੀਂ ਉਸ ਤਰੀਕੇ ਦੇ ਨਾਲ ਕੰਮ ਕਰਦੇ ਹਾਂ।
ਹੂੰ ਬਿਲਕੁਲ ਜੀ।
ਅਸੀਂ ਸਾਡੇ ਜਿੰਨੇ ਵੀ ਚੰਗੇ ਇਨਵੈਸਟਰ ਆ, ਜਿਨ੍ਹਾਂ ਨਾਲ ਅਸੀਂ ਕੰਮ ਕਰਦੇ ਹਾਂ, ਜਿਨ੍ਹਾਂ ਦੇ ਘਰ ਵਿਕਣ ਵਾਲੇ ਵੀ ਆ, ਅਸੀਂ ਉਹਨਾਂ ਨੂੰ ਅਜੇ ਵੀ ਹੋਲਡ ਕਰਕੇ ਰੱਖਿਆ ਹੋਇਆ ਕਿ ਭਾਈ ਅਜੇ 2-2.5 ਮਹੀਨੇ ਖਲੋ ਜਾਓ, ਠੀਕ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
There is no point ਕਿ ਮੈਂ ਰੋਜ਼ ਦਿਹਾੜੀ ਅੰਗੂਠਾ ਖੜਾ ਕਰਕੇ ਤੇ ਫੋਟੋ ਪਾ ਦੇਵਾਂ ਤੇ ਪੱਲੇ ਕੁਝ ਹੋਵੇ ਨਾ, ਤੇ ਘਰ ਪਾ ਦਈਏ ਉੱਤੇ ਤੇ ਫੇਰ ਲਾ ਦਈਏ ਤੇ ਪਾ ਦਈਏ ਤੇ ਲਾ ਦਈਏ, ਤੇ ਜਦੋਂ ਵਿਕਣਾ ਹੀ ਨਹੀਂ ਤੇ ਫਿਰ ਐਡਾ ਕੋਟ ਪਾ ਕੇ ਉੱਥੇ ਜਾ ਕੇ ਟਾਈ ਟੋਈ ਲਾ ਕੇ ਬੋਦੇ ਬਾਦੇ ਵਾਹ ਕੇ ਕੋਈ ਫਾਇਦਾ ਤੇ ਹੈ ਨਹੀਂ ਖਲੋਣ ਦਾ, ਹਨਾ।
ਹੂੰ ਬਿਲਕੁਲ। ਹੂੰ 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 ਫਾਇਦਾ ਨਹੀਂ। ਹੂੰ
ਤੇ ਜਿਹੜਾ ਝੂਠ ਆ ਉਹ ਫੜਿਆ ਜਾਂਦਾ, ਠੀਕ ਹੈ।
ਹੂੰ
ਅੱਜ ਕੱਲ੍ਹ ਇੰਟਰਨੈਟ 'ਤੇ ਸਭ ਕੁਛ ਅਵੇਲੇਬਲ ਆ।
ਬਿਲਕੁਲ ਬਿਲਕੁਲ।
ਜੇ ਮੈਂ ਐਵੇਂ ਕਿਸੇ 'ਤੇ ਕਿਤੇ ਸੋਲਡ ਐਂ ਕਰਕੇ ਪਾ ਦੂੰਗਾ ਨਾ, ਤੇ ਜਿਹੜੇ ਸਾਡੇ ਰੀਅਲ ਸਟੇਟ ਦੇ ਬਾਕੀ ਭਾਈ ਬੰਧੂ, ਉਹਨਾਂ ਨੇ ਵੇਖ ਲੈਣਾ ਕਿ ਆਹ ਚੀਜ਼ ਇੱਦਾਂ ਵਾ ਤੇ ਮਤਲਬ ਇਹ ਵਿਕੀ ਨਹੀਂ ਹੈਗੀ, ਉਹ ਹੀ ਸੋਲਡ ਪਾਤਾ, ਠੀਕ ਹੈ।
ਹੂੰ ਹੂੰ ਬਿਲਕੁਲ। ਹੂੰ
ਸੋ ਇਸ ਕਰਕੇ ਜਿਹੜਾ ਵਾ ਸੱਚ 'ਤੇ ਹੀ ਜਿਹੜਾ ਕੰਮ ਕਰਨਾ ਚਾਹੀਦਾ।
ਬਿਲਕੁਲ। ਹੂੰ
ਹਾਲੇ ਮੈਂ ਆਪਣੇ ਸਾਰੇ ਦੋਸਤਾਂ ਨੂੰ, ਜਿੰਨੇ ਵੀ ਜਾਂ ਜਿੰਨੇ ਚੰਗੇ ਇਨਵੈਸਟਰ ਆ, ਉਹਨਾਂ ਨੂੰ ਇਹੋ ਹੀ ਸਮਝਾਈਦਾ ਕਿ ਭਾਈ ਦੇਖੋ, ਜੇ ਸਬਰਬ ਦੇ ਹਿਸਾਬ ਦੇ ਨਾਲ ਜੇ ਤੁਹਾਡਾ ਘਰ ਹਜੇ ਵੀ 8 ਕੁ ਲੱਖ ਤੱਕ ਹੈਗਾ ਤੇ ਉਹਨੂੰ ਵੇਚਣਾ ਲਾ ਦੇਣਾ ਚਾਹੀਦਾ ਇਸ ਵੇਲੇ, ਪਰ ਉਦੋਂ ਤਾਂ ਹਜੇ ਵੀ ਥੋੜ੍ਹਾ ਜਿਹਾ ਔਖਾ ਚੱਲ ਰਿਹਾ, ਠੀਕ ਹੈ।
ਜੀ। ਹੂੰ ਹੂੰ ਬਿਲਕੁਲ। ਵੇਟ ਕਰ। ਹੂੰ
ਇਹ ਨਹੀਂ ਕਿ ਵਿਕ ਨਹੀਂ ਰਿਹਾ।
ਹੂੰ
ਹੁਣ ਜੇ ਕੋਈ ਕਵੇ ਵੀ ਲਓ ਜੀ ਸਰਕਾਰੀ ਨੇ ਇਹ ਗੱਲ ਕਹਿ ਤੀ ਕਿ ਵਿਕ ਨਹੀਂ ਰਿਹਾ, ਹੁਣ ਮਿਲੀਅਨ ਦੀ ਗੱਲ ਕਰੀਏ, ਮਿਲੀਅਨ ਕਲਾਈਡ ਦੇ ਹਿਸਾਬ ਦੇ ਨਾਲ ਵੱਧ ਹੋ ਸਕਦਾ, ਨਾਰੇਵਾਰਨ ਦੇ ਬੈਰਿਕ ਦੇ ਹਿਸਾਬ ਨਾਲ ਵੱਧ ਨਹੀਂ ਹੈ, ਠੀਕ ਹੈ।
ਹੂੰ ਹੂੰ ਬਿਲਕੁਲ। ਹੂੰ ਨਹੀਂ ਵੱਧ। ਹੂੰ
ਤੇ ਗਲੈਨ ਵੇਵਰਲੀ ਤੇ ਮਲਗਰੇ ਦੇ ਹਿਸਾਬ ਨਾਲ ਤੇ ਬਿਲਕੁਲ ਕੁਛ ਵੀ ਨਹੀਂ ਹੈ, ਹਨਾ।
ਬਿਲਕੁਲ ਹੀ ਘੱਟ ਆ। ਹਾਂ। ਹੂੰ
ਸੋ ਇਸ ਕਰਕੇ ਡਿਪੈਂਡ ਕਰਦਾ, ਵੇਰੀ ਕਰਦਾ ਇਨਰ ਸਬਰਬ ਦੇ ਵਿੱਚ ਕਿੱਥੇ ਆ ਚੀਜ਼ਾਂ ਵਿਕ ਰਹੀਆਂ ਨੇ, ਹਿਲਜੁਲ ਹੋ ਰਹੀ ਆ।
ਹੂੰ ਹੂੰ
ਪਰ ਇੱਕ ਸਮਾਂ ਹੁੰਦਾ ਆ ਜਦੋਂ ਸਾਰੇ ਰੋਟੀ ਖਾਂਦੇ ਆ ਨਾ, ਮਤਲਬ ਕਿ ਆਹ ਚੀਜ਼ ਇਸ ਵੇਲੇ ਬਿਜ਼ੀ ਜਿਹੜੀ ਚੱਲ ਰਹੀ ਆ ਉਹ ਚੱਲਦਾ।
ਹੂੰ ਹੂੰ
ਇੱਕ ਸਮਾਂ ਹੁੰਦਾ ਜਦੋਂ ਕੋਈ ਕੋਈ ਟਾਵਾਂ ਟਾਵਾਂ, ਇਸ ਵੇਲੇ ਟਾਵੇਂ ਟਾਵੇਂ ਨੂੰ ਤੇ ਰੋਟੀ ਪਾਣੀ ਮਿਲ ਰਿਹਾ, ਪਰ ਬਹੁਤਾ ਇਸ ਵੇਲੇ ਅਜੇ ਬ੍ਰੇਕ ਹੈਗੀ ਆ, ਹਜੇ ਲੋਕ ਉਸ ਟਰੋਮਾ ਦੇ ਵਿੱਚ ਹੈਗੇ ਆ ਕਿ ਅਸੀਂ ਪੈਸਾ ਨਾ ਖਰਚੀਏ, ਠੀਕ ਹੈ।
ਹੂੰ ਹੈਗੀ ਆ। ਨਾ ਖਰਚੀ। ਹੂੰ
ਇਹ ਲੋਕਾਂ ਦੇ ਦਿਮਾਗ ਦੇ ਵਿੱਚ ਆਉਣੀਆਂ ਚੀਜ਼ਾਂ ਸ਼ੁਰੂ ਹੋਈਆਂ ਨੇ ਕਿ ਥੋੜ੍ਹਾ ਬਹੁਤਾ ਪੈਸੇ ਸਾਨੂੰ ਖਰਚਣੇ ਚਾਹੀਦੇ ਆ ਮਾੜੇ ਮੋਟੇ, ਕਿ ਜੇ ਅਸੀਂ ਕੋਈ ਚੀਜ਼ ਲੈ ਲਈਏ।
ਹੂੰ ਜੀ। ਹੂੰ
ਪਰ ਜਿਹੜਾ ਅੰਦਰ ਡਰ ਆ ਉਹ ਵੀ ਪੂਰੀ ਤਰ੍ਹਾਂ ਬੈਠਾ।
ਹੂੰ
ਔਰ ਤੁਸੀਂ ਜਾਣਦੇ ਹੋ ਹੁਣ ਜਿੰਨਾ ਮੁਲਕ ਜਿਹੜਾ ਵਾ, ਜਿਹੜਾ ਜਿਸ ਤਰ੍ਹਾਂ ਆਸਟ੍ਰੇਲੀਆ, ਖਾਸ ਕਰ ਮੈਲਬਨ ਜਿਹੜਾ 200 ਪਲੱਸ ਜਿਹੜੀਆਂ ਕਮਿਊਨਿਟੀਜ਼ ਰਹਿੰਦੀਆਂ, ਵੱਖ-ਵੱਖ ਦੁਨੀਆ ਦੇ ਸ਼ਹਿਰਾਂ ਨੂੰ ਬਿਲੋਂਗ ਕਰਦੀਆਂ, ਔਰ ਇਹ ਹੋਲੀਡੇ ਪੀਰੀਅਡ ਦੇ ਵਿੱਚੋਂ ਇਸ ਵੇਲੇ ਵਾਪਸ ਆਣ ਕੇ ਨਾ ਵੈਸੇ ਵੀ ਠੰਡੇ ਜਿਹੇ ਰਹਿੰਦੇ ਹੁੰਦੇ ਆ।
ਹੂੰ ਬਿਲਕੁਲ। ਆ ਰਹੀ ਹਾਂ ਜੀ।
ਸੋ ਆਸ ਕਰਦੇ ਹੁਣ ਮਈ ਦੇ ਵਿੱਚ ਫਿਰ ਇਲੈਕਸ਼ਨ ਵੀ ਆ ਤੇ ਉਹਦਾ ਵੀ ਅਸਰ ਰਹਿਣਾ।
ਜੀ। ਬਹਿਣਾ ਬਿਲਕੁਲ।
ਜਿਹੜਾ ਚੱਜ ਸਵਾਦ ਦੇ ਨਾਲ ਮੈਨੂੰ ਲੱਗਦਾ ਐਤਕੀ ਕੰਮ ਹੋਊਗਾ ਜਿਹੜਾ property ਨੂੰ ਲੈ ਕੇ, ਮੈਨੂੰ ਲੱਗਦਾ ਜਿਹੜਾ ਗੋਲਡਨ ਪੀਰੀਅਡ ਹੋਊਗਾ, ਮੈਨੂੰ ਲੱਗਦਾ ਜੁਲਾਈ 15 ਤੋਂ ਲੈ ਕੇ ਨਵੰਬਰ ਤੱਕ ਦਾ ਸਮਾਂ ਜਿਹੜਾ ਉਹ ਵਧੀਆ ਹੋਊਗਾ।
ਹੂੰ ਹੂੰ ਨਵੰਬਰ ਤੱਕ। ਜੀ।
ਪਰ ਹਾਲ ਦੀ ਘੜੀ ਜਿਹੜੇ ਆ ਉਹੋ ਜਿਹੇ ਅਸਾਰ ਨਹੀਂ ਆ।
ਜੀ।
ਇਸ ਵੇਲੇ ਜਿਹੜੇ ਵੀ ਭਰਾ ਨੇ ਉਹਨਾਂ ਨੂੰ ਇਹੋ ਸਲਾਹ ਆ, ਜਿਨ੍ਹਾਂ ਦੇ ਮਹਿੰਗੇ ਘਰ ਨੇ, ਕਿ ਉਹਨੂੰ ਰੈਂਟ 'ਤੇ ਹੀ ਦੇਣ ਤੇ ਜਿਹੜੇ ਆਪਣਾ ਵਿਆਜ ਦੇ ਨਾਲ ਜਿੰਨਾ ਮੂਲ ਆਪਣਾ ਵਿੱਚ ਪਾ ਕੇ ਉਹਦੀ ਕਿਸ਼ਤ ਦੇ ਸਕਦੇ ਆ ਉਹ ਦਿੱਤੀ ਜਾਵੇ।
ਹੂੰ ਹੂੰ
ਸਮਾਂ ਇਸ ਵੇਲੇ ਅਜੇ ਇੰਨਾ ਵਧੀਆ ਨਹੀਂ, ਬੇਸ਼ੱਕ 0.25 ਥੱਲੇ ਆ ਗਿਆ, ਘੱਟੋ ਘੱਟ ਜਿੰਨਾ ਚਿਰ 1% ਥੱਲੇ ਨਹੀਂ ਜਾਂਦਾ ਉਨਾ ਚਿਰ ਤੁਹਾਨੂੰ ਉਹ ਵਾਲੇ ਪ੍ਰਾਈਸ ਨਹੀਂ ਲੱਭਣੇ ਜਿਹੜੇ ਤੁਸੀਂ ਚਾਹੁੰਦੇ ਹੋ।
ਹੂੰ ਹੂੰ ਚਾਹੁੰਦੇ ਹੋ। ਬਿਲਕੁਲ। Thank you ਸਰਕਾਰੀ ਸਾਹਿਬ। ਆਪਾਂ ਗੱਲਬਾਤ ਕੀਤੀ ਹੈ ਜਿਹੜੀ, ਉਹ ਗੱਲਬਾਤ ਦੇ ਵਿੱਚ ਪੋਜ਼ੀਟਿਵ ਚੀਜ਼ਾਂ ਹੈਗੀਆਂ, ਚੰਗੀਆਂ ਚੀਜ਼ਾਂ ਹੈਗੀਆਂ, ਹੌਸਲੇ ਵਾਲੀਆਂ ਚੀਜ਼ਾਂ ਹੈਗੀਆਂ, ਜਿਹੜੀ ਕਿ ਇੱਕ ਸਾਲ ਦੀ ਸ਼ੁਰੂਆਤ ਦੇ ਲਈ ਚੰਗੀ ਗੱਲ ਆ ਭਾਈਚਾਰੇ ਦੇ ਲਈ।
ਹਾਂਜੀ ਜੀ
ਬਹੁਤ ਸਾਰੇ ਭੈਣ ਭਰਾ ਇਹ ਖਬਰਾਂ ਦੀ ਵੇਟ ਕਰਦੇ ਸੀ ਵੀ ਕਦੋਂ ਸਾਨੂੰ ਇਹ ਖਬਰਾਂ ਮਿਲਣਗੀਆਂ ਕਿ ਆਉਣ ਵਾਲੇ ਤੁਸੀਂ 2-3 ਮਹੀਨਿਆਂ ਦੀ ਗੱਲ ਕੀਤੀ ਆ, ਉਹ ਕਹਿੰਦੇ ਹੁੰਦੇ ਵੀ ਹਰਡਲਸ ਜਦੋਂ ਆਪਾਂ ਕ੍ਰਾਸ ਕਰਦੇ ਹਾਂ ਤਾਂ ਜਦੋਂ ਦੋ ਤਿੰਨ ਰਹਿ ਜਾਣ ਤੇ ਫਿਰ ਥੋੜ੍ਹਾ ਹੌਸਲਾ ਵੀ ਵੱਧ ਜਾਂਦਾ ਵੀ ਆਪਾਂ ਆ ਗਏ ਨੇੜੇ।
ਜੀ ਜੀ
ਸੋ ਬਿਲਕੁਲ ਜੀ, ਆਪਾਂ ਬਿਲਕੁਲ ਨੇੜੇ ਆ ਉਹ ਆਖਰੀ ਹਰਡਲਸ ਦੇ, ਜਿੱਥੋਂ ਜਾ ਕੇ ਫਿਰ ਕੋਵਿਡ ਤੋਂ ਬਾਅਦ ਜਿਹੜੀ ਜ਼ਿੰਦਗੀ ਆ ਨਾਰਮਲ ਹੋਊਗੀ, ਚਾਹੇ ਉਹ ਜਿਹੜੇ ਰੀਅਲ ਸਟੇਟ ਦੀ ਜਿਹੜੀ ਇੰਡਸਟਰੀ ਉਹਦੀ ਔਰ ਜਾਂ ਆਪਣੇ ਕੰਮਾਂ ਕਾਰਾਂ ਦੀ। ਸਰਕਾਰ ਸਾਹਿਬ, ਤੁਸੀਂ ਸਟੂਡੀਓ ਆਏ, ਅੱਜ ਸਮਾਂ ਕੱਢਿਆ, thank you. ਆਪਾਂ ਪਹਿਲੇ ਪ੍ਰੋਗਰਾਮ ਦੇ ਵਿੱਚ ਕਾਫੀ ਗੱਲਾਂ ਬਾਤਾਂ ਕੀਤੀਆਂ। ਮੇਰੇ ਵੱਲੋਂ ਕੋਈ ਪੁੱਛਣੋਂ ਗੱਲ ਰਹਿ ਗਈ ਹੋਵੇ, ਪਲੀਜ਼ ਉਹ ਜ਼ਰੂਰ ਕਰ ਦਿਓ।
ਜ਼ਰੂਰ ਲੋਹਾਮ ਸਾਹਿਬ, ਪਹਿਲੀ ਗੱਲ ਤੇ ਜਿਹੜੇ ਵੀ ਦਰਸ਼ਕਾਂ ਨੇ ਇੱਥੋਂ ਤੱਕ ਆਪਣਾ ਲੰਬਾ ਅੱਜ ਦਾ ਪ੍ਰੋਗਰਾਮ ਦੇਖਿਆ, ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਬਿਲਕੁਲ। ਜੀ।
ਕੋਸ਼ਿਸ਼ ਸੀ ਕਿ ਆਪਾਂ ਉਹਨਾਂ ਦੇ ਸਾਰੇ ਸਵਾਲਾਂ ਦੇ ਜਿਹੜੇ ਆ ਜਵਾਬ ਜਿਹੜੇ ਦੇ ਸਕੀਏ ਜਿਹੜੇ ਇਸ ਵੇਲੇ ਰੇਜ਼ ਹੋਏ ਆ, ਕਿਉਂਕਿ ਤਕਰੀਬਨ ਜੇ ਸਾਡੇ ਸਵਾਲ ਸੇਮ ਹੀ ਹੁੰਦੇ ਆ।
ਬਿਲਕੁਲ। ਬਿਲਕੁਲ।
ਦੇਖੋ, ਬੜਾ ਲੰਬਾ ਸਮਾਂ ਜਿਹੜਾ ਸੰਤਾਪ ਜਿਹੜਾ ਭੋਗਿਆ ਵਾ ਔਰ ਪੋਜ਼ਿਟਿਵ ਤੇ ਨੈਗੇਟਿਵ ਦੀ ਗੱਲ ਜਿੱਥੇ ਆਪਾਂ ਕਰਦੇ, ਮੈਨੂੰ ਲੱਗਦਾ ਸਾਡੇ ਕੋਲ ਇੱਕੋ ਹੀ ਆਪਸ਼ਨ ਹੈ ਕਿ ਸਾਨੂੰ ਪੋਜ਼ਿਟਿਵ ਰਹਿਣਾ ਪੈਣਾ।
ਬਿਲਕੁਲ ਜੀ।
ਠੀਕ ਹੈ, ਇਸ ਵੇਲੇ ਕੋਈ ਇਹੋ ਜਿਹਾ ਬੰਦਾ ਹੈ ਨਹੀਂ, ਕੋਈ 100 ਚੋਂ ਇੱਕ ਗੁਰੂ ਦਾ ਭਗਤ ਬੇਸ਼ੱਕ ਬਚਿਆ ਹੋਵੇ, ਨਹੀਂ ਤੇ 99% ਲੋਕ ਘਾਟੇ 'ਚ ਗਏ ਆ।
ਬਿਲਕੁਲ ਜੀ।
There is no doubt ਲੋਕ ਘਾਟੇ ਦੇ ਵਿੱਚ ਗਏ ਆ।
ਬਿਲਕੁਲ।
ਪਰ ਘਾਟੇ ਨੂੰ ਇਸ ਤਰ੍ਹਾਂ ਦੇਖਣਾ ਚਾਹੀਦਾ ਕਿ ਜੇ ਤੇ ਤੁਸੀਂ ਕੋਈ ਪਿੱਛੋਂ ਪੈਸਾ ਮੰਗਾਇਆ ਇੱਕ ਨੰਬਰ ਦੇ ਉੱਤੇ ਤੇ ਉਹ ਇੱਥੇ ਲਾ ਬੈਠੇ ਜੇ ਤੇ ਘਾਟਾ ਪੈ ਗਿਆ, ਉਹ ਹੈਗਾ ਘਾਟਾ। ਤੇ ਜੇ ਤੁਸੀਂ ਇੱਥੇ ਰਹਿ ਕੇ ਕਮਾਇਆ ਤੇ ਲੱਖਾਂ 'ਚ ਕਮਾਇਆ ਤੇ 1 ਲੱਖ, 2 ਲੱਖ, 3 ਲੱਖ, 5 ਲੱਖ, 8 ਲੱਖ ਡਾਲਰ ਤੱਕ ਤੁਸੀਂ ਗਏ ਤੇ ਉਹਦੇ ਵਿੱਚੋਂ ਸਮਾਂ ਮਾੜਾ ਆਇਆ ਤੇ ਲੱਖ 1.5 ਲੱਖ ਡਾਲਰ ਥੱਲੇ ਚਲੇ ਗਏ, ਤੇ ਉਹ ਘਾਟਾ ਨਹੀਂ ਉਹਨੂੰ ਕਹਿ ਸਕਦੇ।
ਬਿਲਕੁਲ। ਬਿਲਕੁਲ। ਬਿਲਕੁਲ।
ਉਹ ਇੱਕ ਮਤਲਬ ਰਾਹ ਦੇ ਵਿੱਚ ਪੜਾਅ ਆਉਂਦੇ ਆ, ਉੱਥੋਂ ਤੁਸੀਂ ਸਿੱਖਦੇ ਹੋ, ਫਿਰ ਤੁਸੀਂ ਅੱਗੇ ਚੱਲਣਾ ਹੁੰਦਾ।
ਜੀ।
ਸੋ ਇਹੋ ਜਿਹੇ ਜਿਹੜੇ ਕੰਮ ਜਿਹੜੇ ਹੋਏ ਆ ਜਿਹੜਾ ਤੇ ਇੱਥੋਂ ਸਿੱਖਿਆ ਹੀ ਲੈਣੀ ਚਾਹੀਦੀ ਆ ਔਰ ਇਹ ਇੱਕ ਬਿਜ਼ਨਸ ਕਰਨ ਦੇ ਵਿੱਚ ਉਤਰਾਅ ਚੜ੍ਹਾਅ ਆ ਜਾਂਦੇ ਆ।
ਜਾਂਦੇ, ਬਿਲਕੁਲ।
ਸੋ ਆਪਾਂ ਕਾਫੀ ਸਾਰੇ ਜਿਹੜੇ ਅੱਗੇ ਜਿਹੜੇ ਲੋਹਾਮ ਸਾਹਿਬ ਇਹਦੇ ਤੇ ਪ੍ਰੋਗਰਾਮ ਕਰਾਂਗੇ, ਨਾਲ ਦੇ ਨਾਲ ਜਿਹੜੇ ਆ ਜੋ ਮਾਰਕੀਟ ਦੇ ਵਿੱਚ ਗੱਲਾਂ ਬਾਤਾਂ ਚੱਲਦੀਆਂ ਉਹਦੇ ਤੇ ਆਪਾਂ ਗੱਲਬਾਤ ਕਰਾਂਗੇ।
ਜੀ। ਬਿਲਕੁਲ।
ਅੱਜ ਲਈ ਆਪਾਂ ਇੰਨੀ ਕੁ ਸਮਾਪਤੀ ਕਰੀਏ। ਦਰਸ਼ਕੋ, ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ।
ਸਤਿ ਸ਼੍ਰੀ ਅਕਾਲ।
Thank you ਜੀ, ਧੰਨਵਾਦ। ਇਹ ਸਨ ਨਵ ਸਰਕਾਰੀਆ ਬਾਈ IRC real estate ਤੋਂ ਨਵਦੀਪ ਸਰਕਾਰੀਆ ਬਾਈ। ਪ੍ਰੋਗਰਾਮ ਗੱਲ ਤੇ ਹੱਲ 2025 ਦਾ ਪਹਿਲਾ ਐਪੀਸੋਡ। ਜਰੂਰ ਤੁਸੀਂ ਕਮੈਂਟਸ ਦੇ ਵਿੱਚ ਦੱਸਿਓ ਤੁਹਾਨੂੰ ਗੱਲਬਾਤ ਕਿੱਦਾਂ ਦੀ ਲੱਗੀ, ਜਾਂ ਤੁਸੀਂ ਕਿਸੇ ਵੀ ਵਿਸ਼ੇ ਤੇ ਉੱਪਰ ਰੀਅਲ ਸਟੇਟ ਨੂੰ ਲੈ ਕੇ ਕੋਈ ਜਾਣਕਾਰੀ ਲੈਣੀ, ਇਹਨਾਂ ਨਾਲ ਸੰਪਰਕ ਜਰੂਰ ਕਰੋ ਜਾਂ ਸਾਨੂੰ ਕਮੈਂਟਸ ਦੇ ਵਿੱਚ ਤੁਸੀਂ ਦੱਸੋ ਵੀ ਕਿਹੜੀ ਜਿਹੜੀ ਜਾਣਕਾਰੀ ਆ ਤੁਹਾਨੂੰ ਚਾਹੀਦੀ ਆ, ਅਸੀਂ ਉਹਦੇ ਤੇ ਵੀ ਜਰੂਰ ਗੱਲਬਾਤ ਕਰਾਂਗੇ। ਧੰਨਵਾਦ ਜੀ, thank you.